ਸਭ ਤੋਂ ਪਹਿਲਾਂ ਤਾਂ ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਸਾਰੇ ਸੱਜਣਾ ਮਿੱਤਰਾਂ ਦਾ ਸਵਾਗਤ ਆ ਆਪਣੇ ਚੈਨਲ Star ਕਬੂਤਰ ਕਲੱਬ 365 YouTube channel ਤੇ। ਤੇ ਬਾਈ ਅੱਜ ਪਹੁੰਚੇ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਕਾਲੇਕੇ, ਮਸ਼ਹੂਰ ਪਿੰਡ ਆ ਬਾਈ ਇਹ। ਤੇ ਇੱਥੇ ਬਾਈ ਅਮਣਾ ਕਬੂਤਰਾਂ ਵਾਲਾ, ਜਿਹਨੇ ਵਧੀਆ ਬਾਜ਼ੀਆਂ, ਟੌਪ ਦੀਆਂ ਬਾਜ਼ੀਆਂ ਜਿੱਤੀਆਂ, ਗੱਡੀ ਵੀ ਜਿੱਤੀ ਆ ਬੰਦੇ ਨੇ ਬਾਈ, ਹੋਰ LCDਆਂ, ਫਰਿੱਜਾਂ, ਵਧੀਆ ਜਾਣੀ ਕਿ ਟੌਪ ਦੀਆਂ ਬਾਜ਼ੀਆਂ ਜਿੱਤਿਆ ਵਾ ਬੰਦਾ। ਆਪਾਂ ਬਾਈ ਨਾਲ ਕਰਾਂਗੇ ਬਾਈ ਅਮਣੇ ਨਾਲ ਗੱਲਬਾਤ, ਕਿਵੇਂ ਰੱਖੇ ਤੇ ਕਿੱਥੇ ਸ਼ੌਂਕ ਪਿਆ, ਕਿਵੇਂ ਪਿਆ, ਸਾਰੀ ਗੱਲਬਾਤ ਸੁਣਿਓ ਬਾਈ। ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਬਾਈ ਜੀ ਆਉਣਾ ਜੀ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਚੈਨਲ ਨੂੰ
ਸਤਿ ਸ਼੍ਰੀ ਅਕਾਲ ਬਾਈ, ਤੁਹਾਨੂੰ ਵੀ ਬਹੁਤ ਬਹੁਤ ਆਇਆਂ ਨੂੰ, ਜੀ ਆਇਆਂ ਨੂੰ ਭਰਾ। ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।
ਸਮਾਂ ਦਿੱਤਾ ਜੀ। ਬਾਈ ਜੀ ਕਬੂਤਰਾਂ ਦਾ ਸ਼ੌਂਕ ਫਿਰ ਕਦੋਂ ਪਿਆ ਤੇ ਕਿਹਨੂੰ ਦੇਖ ਕੇ ਪਿਆ, ਕਿੰਨਾ ਟਾਈਮ ਪਹਿਲਾਂ ਰੱਖੇ ਆ?
ਕਬੂਤਰਾਂ ਦਾ ਸ਼ੌਂਕ ਤਾਂ ਬਾਈ ਬਚਪਨ ਤੋਂ ਹੀ ਆ, ਤੇ ਉਹ ਕਹਿਣ ਨੂੰ ਖੂਨ ਸ਼ੌਂਕ ਬਲੱਡ 'ਚ ਹੁੰਦਾ, ਨਾ ਕਿ ਕਿਸੇ ਨੂੰ ਸ਼ੌਂਕ ਦੇਖ ਕੇ ਪੂਰਾ ਜਾਂਦਾ।
ਅੱਛਾ ਜੀ, ਠੀਕ ਹੈ ਜੀ।
ਬਚਪਨ ਤੋਂ
ਤੁਹਾਡੇ ਪਹਿਲਾਂ ਕਬੂਤਰ ਰੱਖੇ ਹੋਏ ਸੀ ਬਜ਼ੁਰਗਾਂ ਦੇ?
ਨਹੀਂ ਬਈ, ਬਜ਼ੁਰਗਾਂ ਦੇ ਨਹੀਂ ਰੱਖੇ ਸੀ, ਬਚਪਨ ਤੋਂ ਹੀ ਸਾਡੇ ਰੱਖੇ ਸੀ। ਕੁੱਟ ਬਹੁਤ ਪੈਂਦੀ ਸੀਗੀ ਕਬੂਤਰਾਂ ਪਿੱਛੇ ਬਾਈ, ਬਹੁਤ ਕੁੱਟ ਪਈ।
ਠੀਕ ਆ, ਕਬੂਤਰਾਂ ਪਿੱਛੇ।
ਕੋਠੇ ਤੇ ਹਜੇ ਵੀ ਸਾਡੀ ਉਧਰ ਕੋਠੀ ਦੇ ਤਾਂਹ ਵਾਲੇ ਪਾਸੇ ਇਹ ਟੈਂਕੀ ਦੇ ਥੱਲੇ ਖੁੱਡਾ ਹਲੇ ਵੀ ਮੇਰਾ ਹੈਗਾ।
ਠੀਕ ਹੈ ਜੀ।
ਤੇ ਉਦੋਂ ਬਾਅਦ ਘਰ ਆਪਾਂ ਚੇਂਜ ਕਰ ਲਿਆ ਸੀਗਾ, ਉੱਥੇ ਵੀ ਹਲੇ ਵੀ ਖੁੱਡਾ ਹੈਗਾ।
ਅੱਛਾ,
ਬਹੁਤ ਕੁੱਟ ਪਈ ਬਾਈ ਮੇਰੇ ਛੋਟੇ ਹੁੰਦੇ।
ਠੀਕ ਆ। ਬਾਈ ਅੱਜ ਤੋਂ ਕਿੰਨਾ ਸਾਲ ਪਹਿਲਾਂ ਰੱਖ ਲਏ ਸੀ ਕਬੂਤਰ ਤੂੰ?
ਕਬੂਤਰ ਬਾਈ ਤਕਰੀਬਨ ਮੇਰੇ ਹਿਸਾਬ ਨਾਲ ਛੋਟੇ ਹੁੰਦੇ ਦੀ ਪਹਿਲਾਂ ਰੱਖੇ ਸੀਗੇ, ਫਿਰ 2004 'ਚ ਰੱਖ ਲਏ, ਤੇ ਫਿਰ 2006 'ਚ ਛੱਡਤੇ, ਉਦੋਂ ਤੁਹਾਨੂੰ ਪਤਾ ਛੋਟੇ ਹੁੰਦੇ ਸੀਗੇ।
ਅੱਛਾ ਜੀ, ਠੀਕ ਆ ਬਾਈ,
ਫਿਰ ਹੁਣ ਬਾਈ 2011 ਤੋਂ ਪੱਕੇ ਪ੍ਰੋਪਰ ਹੀ ਘਰੇ ਆ।
ਲਗਾਤਾਰ ਹੀ ਆ।
ਹਾਂ, ਲਗਾਤਾਰ।
ਤੇ ਬਾਈ ਬਾਜ਼ੀਆਂ ਕਦੋਂ ਛੱਡਣ ਲੱਗ ਗਿਆ ਫਿਰ ਤੂੰ ਉਦੋਂ ਬਾਅਦ 'ਚ?
ਬਾਈ ਬਾਜ਼ੀਆਂ 2015 'ਚ ਛੱਡੀ ਸੀਗੀ ਬਾਈ, 14 'ਚ ਵੀ ਛੱਡੀ ਸੀਗੀ, ਉਦੋਂ ਪਰ ਇੰਨਾ ਹੈ ਨਹੀਂ ਸੀਗਾ।
ਠੀਕ ਹੈ ਜੀ।
2016 'ਚ ਆਪਾਂ ਪਹਿਲੀ ਬਾਜੀ ਜਿੱਤੀ ਸੀ ਬਾਈ।
2016 ਤੋਂ ਜਿੱਤਣ ਲੱਗੇ ਤੁਸੀਂ।
ਹਾਂ, 2016 'ਚ ਜਿੱਤਣ ਲੱਗੇ। ਉਦੋਂ ਬਾਅਦ 17 'ਚ ਬਾਈ ਨਾਲ ਕਨੈਕਟ ਹੋ ਗਿਆ, ਉਸਤਾਦ ਨਾਲ।
ਠੀਕ ਹੈ ਜੀ।
ਹਾਂਜੀ, ਮੇਰਾ ਬਾਈ ਉਸਤਾਦ ਵੈਸੇ ਤਾਂ ਪਹਿਲਾਂ ਪਹਿਲਾਂ ਤਾਂ ਮਿਲਿਆ ਮੈਂ ਬਾਈ ਅਨੂ ਨੂੰ, ਉਸਤਾਦ ਮੇਰਾ ਅਨੂ ਦਿੱਲੀ ਆ।
ਉਸਤਾਦ ਬਾਈ ਕੌਣ ਆ ਤੁਹਾਡਾ? ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਬਾਈ ਨਾਲ ਉਹਨਾਂ ਦਾ ਚੇਲਾ ਸੀਗਾ ਬਾਈ ਅਨੂ ਦਿੱਲੀ, ਉਸਤਾਦ ਜਗਨੰਦਨ ਵੜਿੰਗ ਜੀ ਦਾ।
ਠੀਕ ਆ। ਠੀਕ ਹੈ, ਜਗਨੰਦਨ ਵੜਿੰਗ ਦੇ ਚੇਲੇ ਹੋ ਤੁਸੀਂ?
ਹਾਂਜੀ, ਨਹੀਂ ਮੈਂ ਚੇਲਾ ਬਾਈ ਦਾ ਅਨੂ ਦਾ ਏ, ਯਾਨੀ ਕਿ ਉਹਨਾਂ ਨਾਲ ਪਿਆਰ ਹੁਣ ਬਾਹਲਾ ਜ਼ਿਆਦਾ ਆ।
ਅੱਛਾ,
ਉਹ ਮੇਰੇ ਵੱਡੇ ਉਸਤਾਦ ਜੀ ਆ, ਉਹਨਾਂ ਦੇ ਉਹ ਉਸਤਾਦ ਆ।
ਠੀਕ ਆ। ਠੀਕ ਆ ਜੀ।
ਹਾਂ, ਜਗਨੰਦਨ ਬਾਈ ਦਾ ਉਸਤਾਦ ਅਨੂ ਦਾ, ਹੁਣ ਤਾਂ ਤੁਹਾਨੂੰ ਪਤਾ ਸਵਰਗਵਾਸ ਹੋ ਗਏ ਉਸਤਾਦ ਜੀ।
ਹਾਂ ਹਾਂ ਜੀ।
ਤੇ ਵੈਸੇ ਹੀ ਪਿਆਰ ਹੀ ਉਹਨਾਂ ਨਾਲ।
ਠੀਕ ਹੈ ਜੀ। ਜਾਣੀ ਕਿ ਵਧੀਆ ਰੁਤਬਾ ਨਾਂ ਸੀ ਉਹਨਾਂ ਦਾ ਆਪਦੇ ਇਲਾਕੇ 'ਚ, ਬਹੁਤ ਨਾਂ ਸੀਗਾ, ਹੋਰ ਵੀ ਹਾਂ ਸਾਰੇ ਹੀ ਸੀਗਾ।
ਹਾਂਜੀ ਹਾਂਜੀ, ਫੁੱਲ ਨਾਂ ਸੀਗਾ, ਹੁਣ ਵੀ ਫੁੱਲ ਹੀ ਆ ਬਾਈ। ਹਾਂਜੀ
ਤੇ ਬਾਈ ਫਿਰ ਕਲੱਬਾਂ ਵਾਲੀਆਂ ਬਾਜ਼ੀਆਂ ਹੀ ਛੱਡਦੇ ਹੋ ਜਾਂ ਐਂਟਰੀ ਵਾਲੀਆਂ ਜਿਵੇਂ, ਜਾਂ ਖੁੱਲ੍ਹੀਆਂ ਛੱਡਦੇ ਹੋ ਵੱਧ?
ਬਾਈ, ਹੁਣ 2-3 ਸਾਲਾਂ ਦੇ ਕਲੱਬਾਂ ਵਾਲੀਆਂ ਛੱਡਣ ਲੱਗ ਗਏ।
ਠੀਕ ਆ ਬਾਈ।
ਹਾਂ, ਪਹਿਲਾਂ ਵੈਸੇ ਕੋਈ ਖੁੱਲ੍ਹੀ ਵੀ ਛੱਡ ਦੇ ਜੇ ਕੋਈ ਲਿਹਾਜੀ ਬੰਦਾ ਕਰਾਉਂਦਾ ਵਧੀਆ ਬਾਜੀ, ਪਰ ਖੁੱਲ੍ਹੀ ਬਾਜੀ ਬਹੁਤ ਘੱਟ ਛੱਡ ਕੇ ਰਾਜੀ ਆ।
ਹਾਂਜੀ
ਤੁਹਾਨੂੰ ਪਤਾ ਖੁੱਲ੍ਹੀਆਂ ਜੇ 10 ਹੁੰਦੀਆਂ ਵਿੱਚੋਂ ਇੱਕ ਦੋ ਹੀ ਚੰਗੀਆਂ ਹੁੰਦੀਆਂ।
ਬਾਈ, ਜਿਵੇਂ ਆਪਾਂ ਕਹਿ ਦਿੰਦੇ ਆ ਹਨਾ, ਕਲੱਬ ਵਾਲੀਆਂ ਬਾਜ਼ੀਆਂ ਛੱਡਣ ਦਾ ਵਧੀਆ ਹੋ ਗਿਆ ਕਲੱਬ ਬਣਨਾ ਜਾਂ ਕਿਵੇਂ ਵੀ ਫਰਕ ਪਿਆ ਗਾ ਕਲੱਬ ਬਣਨ ਦਾ ਜਦੋਂ ਦੇ ਬਣੇ ਆ?
ਬਾਈ ਕੁਛ ਕੁ ਤਾਂ ਫਰਕ ਪਿਆ, ਕੁਛ ਕੁ ਗਰੀਬ ਬੰਦਿਆਂ ਦਾ ਥੋੜ੍ਹਾ ਜਿਹਾ ਔਖਾ ਹੋ ਗਿਆ, ਕਿਉਂ ਐਂਟਰੀਆਂ ਪਹਿਲਾਂ ਭਰਾਉਂਦੇ ਕਲੱਬਾਂ ਵਾਲੇ, ਤੇ ਉਹ ਗਰੀਬ ਬੰਦੇ ਦਾ ਸ਼ੌਂਕ ਬਈ ਗਿਆ ਜੇ ਕਲੱਬਾਂ ਬਣੇ ਆ।
ਇਹ ਤਾਂ ਗੱਲ ਹੈਗੀ ਆ। ਹਾਂ ਹਾਂ ਬਾਈ, ਠੀਕ ਆ। ਜਾਣੇ ਕਿ ਊਂ ਇੱਦਾਂ ਸੌਖਾ ਵੀ ਆ ਵੀ ਲਿਮਟਿਡ ਜੇ ਕਬੂਤਰ ਹੁੰਦੇ ਆ ਨਾ।
ਹਾਂ, ਉਹ 'ਚ ਲਿਮਟਿਡ ਹੁੰਦੇ ਆ, ਪਰ ਮੈਂ ਇਸ ਵਿਸ਼ੇ 'ਤੇ ਕਹਿੰਦਾ ਵੀ ਜੇ ਬਾਜ਼ੀਆਂ ਕਰਾਉਣੇ ਆ, ਇੱਕ ਮਹੀਨਾ ਪਹਿਲਾਂ ਬਈ ਐਂਟਰੀ ਫੜੋ।
ਠੀਕ ਆ ਬਾਈ,
ਹਾਂ, ਜੇ ਮਾਰਚ 'ਚ ਫੜ ਲਓ ਜਾਂ ਅਪ੍ਰੈਲ 'ਚ ਬਾਈ ਐਂਟਰੀਆਂ ਫੜ ਲਓ, ਥੋੜ੍ਹਾ ਟਾਈਮ ਪਹਿਲਾਂ ਫੜੋ, ਵੀ ਕੁਛ ਬੰਦੇ ਉਹ ਦਿਹਾੜੀਦਾਰ ਹੁੰਦੇ ਆ ਬਈ, ਉਹਨਾਂ ਤੋਂ ਨਹੀਂ ਪੈਸੇ ਭਰੇ ਜਾਂਦੇ।
ਠੀਕ। ਹਾਂਜੀ ਹਾਂਜੀ, ਇਹ ਤਾਂ ਹੈ। ਠੀਕ ਆ। ਅਤੇ ਜਦੋਂ ਬਾਈ ਮੂਹਰੇ ਗਰਮੀ 'ਚ ਕੱਢਦੇ ਹੋ ਕਬੂਤਰ, ਕਿੰਨੇ ਦਿਨ ਪਹਿਲਾਂ ਖੁਰਾਕ ਪਾਉਣੀ ਸ਼ੁਰੂ ਕਰ ਦਿੰਦੇ ਹੋ ਤੁਸੀਂ?
ਹਾਂਜੀ ਬਈ, ਖੁਰਾਕ ਤਾਂ ਜਿੱਦੇ ਤੋਂ ਖੁਰਾਕ ਤਾਂ ਵੈਸੇ ਤਾਂ ਪ੍ਰੋਪਰ ਹੀ ਪੈਂਦੀ ਰਹਿੰਦੀ ਆ।
ਨਹੀਂ, ਉੱਦਾਂ ਜਿਵੇਂ ਆਪਾਂ ਕਬੂਤਰ ਕੱਢਣੇ ਆ ਵੀ ਹੁਣ
ਹਾਂ, ਬਦਾਮ ਸ਼ੁਰੂ ਬਾਈ ਉਦੋਂ ਹੀ ਕਰਦੇ ਜਦੋਂ ਕਬੂਤਰ ਉੱਡਣ ਲੱਗ ਗਿਆ।
ਕੱਢਣ ਲੱਗਿਆਂ ਤੋਂ ਬਾਅਦ 'ਚ ਹੀ ਕਰਦੇ ਹੋ?
ਹਾਂ, ਪਿਛਲੇ ਸਾਲ ਵੀ ਹੋ ਗਿਆ ਸੀਗਾ ਕੁਛ ਕੁ, ਜਿਹੜੇ ਕਬੂਤਰ ਪਹਿਲਾਂ ਕੱਢੇ ਸੀਗੇ ਪੱਲੇ ਖੜ੍ਹ ਜਾਂਦੇ ਆ ਨਾ, ਜ਼ੋਰ ਜ਼ਿਆਦਾ ਹੋ ਜਾਂਦਾ ਕਬੂਤਰਾਂ 'ਚ।
ਠੀਕ ਆ।
ਜਾਨ 'ਚ ਤਾਂ ਉਨੀ 'ਚ ਹੀ ਹੁੰਦੇ ਆ ਜਿਵੇਂ ਨਸਲ ਦੇ, ਤਾਂ ਉੱਡ ਵੱਧ ਜਾਂਦੇ ਆ, ਪੱਲੇ ਖੜ੍ਹ ਜਾਂਦੇ ਬਾਈ।
ਹਾਂ ਹਾਂ, ਠੀਕ
ਬਾਹਲਿਆਂ ਬਾਹਲਿਆਂ ਭਰਾਵਾਂ ਦੇ ਖੜ੍ਹੇ ਜਿਹੜੇ ਪਹਿਲਾਂ ਬਦਾਮ ਸ਼ੁਰੂ ਕੀਤੇ ਜਿਨ੍ਹਾਂ ਨੇ।
ਠੀਕ ਆ ਬਾਈ। ਅਤੇ ਬਾਈ ਜਦੋਂ ਕਬੂਤਰ ਤੁਸੀਂ ਕੱਢਦੇ ਹੋ ਘਰੇ ਗਰਮੀ 'ਚ, ਅਤੇ ਜਿਵੇਂ ਲਗਾਤਾਰ ਉਡਾਈਆਂ ਕਿੰਨੀਆਂ ਉਡਾਉਂਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਕਿਵੇਂ ਵੀ ਪਾਣੀ ਵੀ ਕਬੂਤਰ ਮੰਗ ਰਿਹਾ ਹੁਣ ਵੀ ਪਾਣੀ 'ਤੇ ਕਰ ਦਈਏ, ਕਿੰਨੀਆਂ ਉਡਾ ਕੇ ਬੰਦ ਕਰ ਦੇ ਪਾਣੀ ਦਾ?
ਹਾਂਜੀ, ਅਸੀਂ ਤਾਂ ਬਾਈ ਕਈ ਨਾ ਕਬੂਤਰਾਂ ਦੇ ਵੀ ਹੁੰਦਾ ਅਲੱਗ-ਅਲੱਗ।
ਹਾਂਜੀ।
ਕਬੂਤਰ ਕਈ ਤਾਂ ਪਹਿਲਿਆਂ 'ਚ ਖੁੱਲ੍ਹ ਜਾਂਦੇ ਆ, ਕਈ ਹੁਣ 8-10 ਦਿਨ 12 ਦਿਨ ਕਬੂਤਰ ਖੁੱਲ੍ਹਦੇ ਹੀ ਨਹੀਂ।
ਹਾਂ ਬਾਈ। ਹਾਂ,
ਕਈ ਹੁਣ ਜਿਹੜੇ ਆਪਾਂ ਆਪਣੇ ਜਾਲ ਲਾਇਆ ਵਾ, ਉਹ ਦੂਜਾ ਨੈੱਟ ਕਹਿ ਦਿੰਦੇ ਆ, ਉਹਦੇ 'ਚ ਵੀ ਕਬੂਤਰ ਬਾਈ ਫਰਕ ਪੈਂਦਾ, ਕਿਉਂ ਉਹਦੇ 'ਚ ਉੱਡੇ ਫਿਰਦੇ ਆ।
ਠੀਕ ਆ ਜੀ। ਠੀਕ ਆ,
ਕੁਛ ਬੰਦਿਆਂ ਨੇ ਹੁਣ ਛਤਰੀਆਂ 'ਤੇ ਜਾਲਾਂ ਛੋਟਿਆਂ 'ਚ ਪਾਉਣੇ ਹੁੰਦੇ, ਉਹਨਾਂ 'ਚ ਨਹੀਂ ਖੁੱਲ੍ਹਦਾ ਕਬੂਤਰ, ਇਹਨਾਂ 'ਚ ਉੱਡ ਉੱਡ ਕੇ ਬਾਈ ਖੁੱਲ੍ਹ ਜਾਂਦਾ, ਉਹਦਾ ਵੀ ਬਹੁਤ ਫਰਕ ਪੈਂਦਾ ਇਹ 'ਚ ਵੀ, ਕਬੂਤਰ ਖੁੱਲ੍ਹਣ 'ਚ ਫਰਕ ਪੈ ਜਾਂਦਾ ਉਹਦਾ।
ਇਹ ਤਾਂ ਗੱਲ ਹੈਗੀ ਆ। ਜਿਵੇਂ ਬਾਈ ਤੁਸੀਂ ਕਹਿੰਦੇ ਹੋ 16 'ਚ ਬਾਜ਼ੀਆਂ ਜਿੱਤਣ ਲੱਗੇ, ਉਦੋਂ ਬਾਅਦ 'ਚ ਵੱਡੇ ਨਾਮ ਕਿਹੜੇ ਜਿੱਤੇ ਅਤੇ ਕਿਵੇਂ?
ਹਾਂਜੀ। ਬਾਈ 2017 ਦੇ ਵਿੱਚ ਇੱਥੇ ਕੱਪ ਪਿਆ ਹੋਣਾ, ਪਰ ਰਾਮੂ ਨੇ ਜਿੱਤੇ ਸੀਗੇ, ਅਤੇ ਉਦੋਂ ਬਾਅਦ 2018 'ਚ ਸੈਦੋ ਕੀਪੇ ਨੇ ਬਾਜੀ ਕਰਾਈ ਸੀ, ਸੈਦੋ ਵਾਲ ਨੇ, ਆਪਣਾ ਭਰਾ ਹੀ ਆ ਮੁੰਡਾ, ਅਤੇ ਉਦੋਂ ਕਬੂਤਰੀ ਆਪਣੀ ਲੀਲੀ ਬਈ ਇਕੱਲੀ ਰਹਿ ਗਈ ਸੀਗੀ।
ਠੀਕ ਆ ਬਾਈ।
ਵੈਸੇ ਹਾਂ, ਵੈਸੇ ਪਰਚੀਆਂ ਪਈਆਂ ਸੀ, ਪਰ 1.5-2 ਘੰਟੇ ਦੀ ਰੱਥ ਪਾਈ ਸੀਗੀ, ਸਾਰੀਆਂ ਪੰਜਾਬ 'ਚ ਬਾਜ਼ੀਆਂ ਨਿਬੇੜਤੀਆਂ ਸੀਗੀਆਂ।
ਜਮਾਂ ਕੱਲੀ ਰਹਿ ਗਈ ਸੀ। ਠੀਕ ਆ। ਠੀਕ ਆ।
ਮਰ ਗਈ ਸੀਗੀ ਬਾਈ।
ਉੱਡ ਕੇ ਮਰ ਗਈ, ਗੋਲੀ ਸੀ।
ਹਾਂ, ਉੱਡ ਕੇ ਮਰ ਗਈ ਸੀਗੀ। ਹਾਂ, ਗੋਲੀ ਜਮਾਂ ਬਾਈ, ਲੋਕੀ ਕਹਿੰਦੇ ਗੋਲੇ
ਕਿਹੜੀ ਨਸਲ ਆ ਬਾਈ, ਕਿਹੜੀ ਨਸਲ ਸੀ?
ਉਹ ਬਈ ਆਪਣੇ ਆਪ ਦੇ ਘਰ ਦੇ ਕਬੂਤਰ ਆ ਪੁਰਾਣੇ, ਜਿੱਥੋਂ ਆਪਣੇ ਸ਼ੁਰੂਆਤ ਹੋਈ ਆ ਕਬੂਤਰਾਂ ਦੀ।
ਠੀਕ ਆ।
ਪਰ ਉਹ ਕਬੂਤਰ ਆਇਆ ਸੀਗਾ ਆਪਣੇ, ਉਹ ਫੜਿਆ ਸੀਗਾ, ਉਹਦਾ ਗਾਂਹ ਬਲੱਡ ਉਹੀ ਆਪਣੇ ਕੋਲੇ ਬਹੁਤ ਚੰਗਾ ਉੱਡਦਾ। ਗਾਂਹ ਬਾਈ ਕੇ ਕਬੂਤਰ ਵਿੱਚ ਮਿਲ ਗਏ ਉਸਤਾਦ ਕੇ, ਤੇ ਉਹਨਾਂ ਦਾ ਵੀ ਚੰਗਾ ਰਿਜ਼ਲਟ।
ਠੀਕ ਆ। ਠੀਕ ਹੈ ਜੀ। ਵੱਡੇ ਨਾਮ ਜਿਵੇਂ ਵਧੀਆ ਬਾਜ਼ੀਆਂ ਦੇ ਟੌਪ ਦੇ ਕਿਹੜੇ ਕਿਹੜੇ ਜਿੱਤੇ ਆ ਬਾਈ ਹੁਣ ਤੱਕ?
ਹੁਣ ਤੱਕ ਬਈ ਜਿਵੇਂ ਹੁਣ ਆਪਾਂ ਸਭ ਤੋਂ ਵੱਡਾ ਨਾਮ ਤਾਂ ਆਪਾਂ ਲੰਗਣੇ ਗੱਡੀ ਵਾਲੀ ਬਾਜੀ ਹੋਈ ਸੀ, ਸਕਾਰਪੀਓ ਵਾਲੀ, ਤੁਹਾਨੂੰ ਪਤਾ ਹੀ ਹੋਣਾ।
ਆ ਲੰਗਿਆਣੇ ਮੋਗੇ ਜ਼ਿਲ੍ਹੇ 'ਚ ਪਿੰਡ ਆ।
ਹਾਂ, ਆਪਣੇ ਬਾਘੇ ਪੁਰਾਣੇ ਦੇ ਨਾਲ ਹੀ ਆ।
ਠੀਕ ਆ ਜੀ।
ਤੇ ਉਹ ਆਪਾਂ ਜਿੱਤੀ ਸੀਗੀ ਬਾਈ।
ਗੱਡੀ ਸਕਾਰਪੀਓ।
ਸਕਾਰਪੀਓ, ਹਾਂਜੀ। ਤੇ ਉਸ ਸਾਲ ਚੰਗੇ, ਵੈਸੇ ਤਾਂ ਹਰ ਸਾਲ ਹੀ ਜਿੱਤਦੇ ਆਪਾਂ ਬਾਜ਼ੀਆਂ, ਉਸ ਸਾਲ ਚੰਗੀਆਂ ਬਾਜ਼ੀਆਂ ਜਿੱਤੀਆਂ, ਇੱਕ ਇੱਕ ਦਿਨ ਦੀ ਵਿੱਥ ਤੇ ਬਾਜ਼ੀਆਂ ਜਿੱਤੀਆਂ ਆਪਾਂ, ਕਈ ਤਾਂ ਦੋ ਦੋ ਵਾਰੀ, ਇੱਕ ਦਿਨ 'ਚ ਦੋ ਦੋ ਬਾਜ਼ੀਆਂ ਵੀ ਜਿੱਤੀਆਂ।
ਠੀਕ ਆ। ਠੀਕ ਆ ਬਾਈ। ਹੋਰ ਨਾਮ ਕੂਲਰ, ਫਰਿੱਜ, ਕੱਪ?
ਹਾਂ ਬਾਈ, ਕੂਲਰ ਵੀ ਜਿੱਤਿਆ ਆਪਾਂ, ਫਰਿੱਜ ਵੀ ਜਿੱਤੀ ਆ, ਆਹ LCD ਜਿੱਤੀ ਆ ਜੀ।
ਠੀਕ ਆ ਬਾਈ।
ਹਾਂ, ਇਹ ਮੋਠਾਂ ਵਾਲੀ ਕਬੂਤਰੀ ਆਪਣੀ ਇਕੱਲੀ ਰਹਿ ਗਈ ਸੀਗੀ।
ਠੀਕ ਆ। ਬਾਜੀ ਕਿਸੇ ਨਾਲ ਵੰਡੀ ਵੀ ਨਹੀਂ ਸੀ?
ਨਹੀਂ, ਬਾਜੀ ਆਪਣਾ ਕੁਲਦੀਪ ਆ ਰੋਡਿਆਂ ਵਾਲਾ, ਉਹਨਾਂ ਨਾਲ ਬਾਜੀ ਵੰਡ ਲਈ ਸੀ ਆਪਾਂ।
ਅੱਛਾ ਜੀ।
ਵੈਸੇ ਨਾਮਾਂ ਤੇ, ਹਾਂ, ਨਾਮਾਂ ਤੇ ਕਬੂਤਰ ਉੱਡਦੇ ਸੀਗੇ।
ਇੱਕ ਕਬੂਤਰ ਨਾਲ ਬਾਜੀ ਹੋਈ ਵੀ ਸੀ?
ਕਿਉਂ ਹੁਣ ਕੱਲਿਆਂ ਵਾਲਾ ਤਾਂ ਬਾਈ ਕੰਮ ਰਿਹਾ ਹੀ ਨਹੀਂ।
ਨਹੀਂ ਰਿਹਾ ਜੀ, ਵੱਧ ਗਈ ਖੇਡ ਹੈ ਨਾ।
ਹਾਂ, ਹੁਣ ਆਪਣੇ ਜਾਣ ਪਛਾਣ ਹਰ ਕਿਸੇ ਦੀ ਹਰ ਕਿਸੇ ਨਾਲ ਹੁੰਦੀ ਆ।
ਹਾਂ ਬਾਈ।
ਕੋਈ ਆ ਬੰਦਾ ਜਿਹੜਾ ਕੱਲਾ ਬਾਜੀ ਜਿੱਤਦਾ ਏ, ਉਹ ਫਿਰ ਕਿਸੇ ਜੋਗਾ ਨਹੀਂ ਬਈ ਰਹਿੰਦਾ।
ਠੀਕ ਆ।
ਠੀਕ ਆ, ਚੱਲ ਕਬੂਤਰ ਰੱਖੇ ਆ ਦੋ ਭਰਾ ਜੇ ਆਪਣੇ, ਲਾਸਟ ਤੇ ਕੋਈ ਭਰਾ ਦਾ ਹੀ ਕਬੂਤਰ ਰਹਿ ਜਾਂਦਾ, ਬਾਜੀ ਕਰਨੀ ਹੀ ਪੈਂਦੀ ਆ ਬਾਈ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ।
ਹਾਂ, ਕਈ ਗੁੱਸੇ ਵੀ ਹੋ ਜਾਂਦੇ ਆ ਕੁਛ ਬੰਦੇ, ਹੁਣ ਕਈ ਵਾਰੀ ਪੰਜਾਂ ਛੇਆਂ 'ਚ ਨਹੀਂ ਬਾਜੀ ਵੰਡੀ ਜਾਂਦੀ ਤੇ ਉਦੋਂ ਕਈ ਗੁੱਸੇ ਵੀ ਹੋ ਜਾਂਦੇ, ਪਰ ਗੁੱਸੇ ਹੋਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ,
ਜਾਂ ਹਾਂ ਇੱਕ ਦੋ ਕਬੂਤਰ ਰਹਿ ਜਾਣ ਫੇਰ ਗੱਲ ਵੱਖਰੀ ਹੈ, ਚੱਲ ਬਾਜੀ ਹੋ ਵੀ ਬਾਈ ਜਾਂਦੀ ਹੈ।
ਇਹ ਤਾਂ ਗੱਲ ਹੈਗੀ ਆ ਬਾਈ।
ਹਾਂ
ਕਿਹੜੀ ਨਸਲ ਆ ਬਾਈ ਤੁਹਾਡੇ ਕੋਲੇ?
ਬਾਈ, ਇੱਕ ਤਾਂ ਆਪਣੀ ਪੁਰਾਣੀ ਨਸਲ ਹੀ ਆ, ਘਰ ਵਾਲੇ ਕਬੂਤਰ ਹੀ ਆ। ਉਦੋਂ ਬਾਅਦ ਚੰਗਾ ਰਿਜ਼ਲਟ ਜਿਹੜਾ ਬਾਈ ਕੇ ਕਬੂਤਰਾਂ ਦਾ ਆਇਆ, ਬਾਈ ਦੇ ਅਨੂ ਤੋਂ ਆਏ ਸੀਗੇ, ਉਸਤਾਦ ਤੋਂ ਮੇਰੇ ਤੋਂ ਦਿੱਲੀਓਂ, ਫੇਰ ਇੱਥੋਂ ਬਾਈ ਤੋਂ ਉਸਤਾਦ ਤੋਂ ਜਗਨੰਦਨ ਤੋਂ ਆਏ ਸੀਗੇ।
ਠੀਕ ਆ ਜੀ। ਉਹਨਾਂ ਦਾ ਰਿਜ਼ਲਟ ਵਧੀਆ ਰਿਹਾ ਜਾਣੀ ਕਿ।
ਹਾਂ, ਉਹਨਾਂ ਕੋਲ ਟੈਲੇ ਵਾਲੇ ਕਬੂਤਰ ਆ, ਕੱਕ ਵਾਲੇ, ਬਹੁਤ ਚੰਗਾ ਬਾਈ ਰਿਜ਼ਲਟ ਉਹਨਾਂ ਦਾ।
ਠੀਕ ਆ ਜੀ। ਉਹ ਤੁਹਾਡੇ ਕੋਲੇ ਆ ਗਏ ਜਾਣੀ ਕਿ ਕਬੂਤਰ।
ਹਾਂ, ਜਾਂਦੇ ਵੀ ਨਹੀਂ ਕਬੂਤਰ। ਵੈਸੇ ਲੈਣ ਦੇਣ ਤੁਹਾਨੂੰ ਪਤਾ ਭਰਾਵਾਂ ਦਾ ਹਰ ਕਿਸੇ ਨਾਲ ਹੀ ਚੱਲਦਾ ਬਾਈ।
ਸੀਜ਼ਨ ਦੀਆਂ ਬਾਈ ਕਿੰਨੀਆਂ ਬਾਜ਼ੀਆਂ ਛੱਡ ਦਿੰਦੇ ਆ ਵੱਧ ਤੋਂ ਵੱਧ ਤੁਸੀਂ?
ਬਾਜੀਆਂ ਬਾਈ ਘੱਟੋ ਘੱਟ 30-35 ਬਾਜੀਆਂ ਛੁੱਟ ਜਾਂਦੀਆਂ।
30-35 ਛੱਡ ਦਿੰਦੇ ਆ।
ਹਾਂ, ਕਈ ਵਾਰੀ ਘੱਟ ਵੀ ਛੁੱਟ ਜਾਂਦੀਆਂ, ਪਰ 30-35, 30 ਕੁ ਤਾਂ ਛੁੱਟ ਹੀ ਜਾਂਦੀਆਂ ਬਾਈ।
ਬੱਚੇ ਫਿਰ ਟਾਰਗੇਟ ਕਿੰਨਾ ਕੁ ਲਾਉਂਦੇ ਆ ਹਰ ਇੱਕ ਸਾਲ?
ਟਾਰਗੇਟ ਪਿਛਲੇ ਸਾਲ ਤਾਂ ਬਾਈ 100 ਸੀ, 100 ਪਲੱਸ ਸੀ।
ਠੀਕ ਹੈ ਜੀ।
ਐਰਕੀ ਅਜੇ 50 ਕੁ ਬੱਚੇ ਹੋਏ ਐਰਕੀ, ਆਪਣੇ ਪਿੱਛੇ ਘੁੰਮਣੀ ਪੈ ਗਈ ਸੀਗੀ, ਉਹ ਥੋੜ੍ਹਾ ਜਿਹਾ ਬਾਈ ਦਾ ਕਰਕੇ ਉੱਧਰ ਜਾਂਦੇ ਰਹੇ, ਗੌਰ ਨਹੀਂ ਹੋਈ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂ,
ਅਤੇ ਫਿਰ ਕਦੋਂ ਤੋਂ ਬਾਈ ਆਪ ਹੀ ਸਾਂਭਣ ਲੱਗ ਗਏ ਕਬੂਤਰ ਘਰੇ ਤੁਸੀਂ?
ਸਾਂਭਦੇ ਤਾਂ ਬਾਈ ਪਹਿਲਾਂ ਤੋਂ ਹੀ ਆਪਾਂ।
16 ਤੋਂ ਹੀ ਜਦੋਂ ਜਿੱਤੇ ਆ ਉਦੋਂ ਤੋਂ ਹੀ ਆਪ ਹੀ ਸਾਂਭਦੇ ਆ?
ਹਾਂ, ਪਹਿਲਾਂ ਤੋਂ ਹੀ ਸਾਂਭਦੇ ਆਪਾਂ ਘਰੇ।
ਠੀਕ ਆ ਬਾਈ।
ਅਤੇ ਉਦੋਂ ਬਾਅਦ ਹੁਣ ਵੈਸੇ ਮੈਂ ਹੀ ਘਰੇ ਹੁੰਦਾ, ਮੁੰਡੇ ਜਾਂਦੇ ਆ ਨਾਲ।
ਹਾਂਜੀ।
ਮੁੰਡਾ ਇੱਕ ਆਪਣੇ ਘਰੇ 24 ਘੰਟੇ ਘਰੇ ਹੀ ਹੁੰਦਾ, ਭਰਾ ਹੀ ਆਪਣਾ ਬੱਬੀ, ਉਹ ਜਾਂਦਾ ਬਾਜ਼ੀਆਂ 'ਤੇ।
ਠੀਕ ਆ ਬਾਈ।
ਆਹ ਮੁੰਡੇ ਹੁਣ ਮਿਲੇ ਆ ਨਾਲ।
ਪਿੰਡ ਇਹ ਜਿਵੇਂ ਬੰਦੇ ਪਿੰਡ ਦੇ ਸਾਥ ਪੂਰਾ ਦਿੰਦੇ ਆ ਜੀ ਆਪਣੇ?
ਹਾਂ, ਪਿੰਡ ਦੇ ਬਾਈ ਸਾਰੇ ਬੰਦੇ ਸਾਥ ਦਿੰਦੇ ਆਪਣੇ, ਵਧੀਆ ਬੰਦੇ ਭਰਾ ਆਪਣੇ ਸਾਰੇ।
ਠੀਕ ਆ।
ਅਤੇ ਵਧੀਆ ਆਪਾਂ ਸਾਰਿਆਂ ਨਾਲ ਕਹਿੰਦੇ ਵੀ ਰਲ ਮਿਲ ਕੇ ਰਹੀਏ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂ
ਇੱਕ ਕਹਿੰਦੇ ਨਾ ਰਲ ਮਿਲ ਕੇ ਕਬੂਤਰਬਾਜੀ ਜਿੱਤੀ ਜਾਂਦੀ ਹੈ ਜੀ, ਜਿਵੇਂ ਬੰਦਿਆਂ ਦਾ ਸਾਥ ਹੋਵੇ।
ਹਾਂ ਹਾਂ ਜਿੱਤੀ ਜਾਂਦੀ ਆ, ਸਹੀ ਗੱਲ ਹੈ।
ਜ਼ਰੂਰੀ ਹੈ ਇਹ ਚੀਜ਼ਾਂ ਤਾਂ ਜੀ।
ਇਹ ਤਾਂ ਹੈ ਬਾਈ। ਇੱਕ ਕੋਈ ਵੀ ਆ ਚੀਜ਼ ਬਾਈ, ਕਬੂਤਰਬਾਜੀ ਕੌਣ ਜਾਣਦਾ ਸੀਗਾ ਇੱਥੇ, ਮੈਨੂੰ ਕੌਣ ਜਾਣਦਾ ਸੀਗਾ ਬਾਈ।
ਹਾਂ ਬਾਈ ਹਾਂ,
ਕਬੂਤਰਬਾਜੀ ਬਾਈ ਇਹੋ ਜਿਹੀ ਚੀਜ਼ ਆ, ਚੱਲ ਪੰਜਾਬ ਤਾਂ ਹੈਗਾ ਹੀ ਹੈਗਾ ਆਪਣਾ ਸਾਰਾ ਦੇਸ਼ ਕੇ ਬਾਹਰਲੇ ਬੰਦੇ ਵੀ ਆਪਾਂ ਨੂੰ ਜਾਣਦੇ ਆ ਬਾਈ।
ਜਾਣ ਪਛਾਣ। ਹਾਂ ਹਾਂ ਬਾਈ, ਇਹ ਤਾਂ ਗੱਲ।
ਕਬੂਤਰਾਂ ਕਰਕੇ ਸਾਰੇ ਭਰਾਵਾਂ ਨੂੰ ਹੀ ਜਾਣਦੇ, ਇਕੱਲਾ ਮੈਂ ਤਾਂ ਕੌਣ ਆ, ਬਹੁਤ ਬੰਦੇ ਆ ਜਿਹੜੇ ਕਬੂਤਰਾਂ ਕਰਕੇ ਆਪਣਾ ਭਰਾਵਾਂ ਨੂੰ ਵੱਧ ਪਿਆਰ।
ਹਾਂ, ਬਾਹਰ ਬੈਠੇ ਆ ਭਰਾ ਜਿਹੜੇ ਸਾਰੇ ਉਹ ਜਾਣੀ ਕਿ ਪਿਆਰ ਦਿੰਦੇ ਆ।
ਹਾਂ ਹਾਂ ਹਾਂ, ਕਬੂਤਰਾਂ ਕਰਕੇ, ਸਿਰਫ ਇਹਨਾਂ ਦੇ ਕਰਕੇ, ਬੇਜ਼ਬਾਨਾਂ ਕਰਕੇ ਆਪਾਂ ਬਹੁਤ ਭਰਾਵਾਂ ਨੂੰ ਮਿਲੇ ਆ, ਬਹੁਤ ਭਰਾਵਾਂ ਵਾਲਾ ਪਿਆਰ ਆ ਬਹੁਤ ਬੰਦਿਆਂ ਨਾਲ ਬਾਈ ਆਪਣਾ।
ਹਾਂ ਹਾਂਜੀ ਹਾਂਜੀ। ਅਤੇ ਬਾਈ ਹੋਰ ਕਿਤੇ ਕੋਈ ਬਾਜੀ ਇਹੋ ਜਿਹੀ ਹੋਵੇ ਜਿਹੜੀ ਵੀ ਉਮੀਦ ਨਾ ਹੋਵੇ ਅਤੇ ਉਦੋਂ ਵੱਧ ਕਬੂਤਰ ਉੱਡ ਗਿਆ ਹੋਵੇ ਆਪਦੀ ਉਮੀਦ ਤੋਂ, ਜਿਵੇਂ ਵਿਅੱਥ ਹੀ ਪਾਤੀ ਹੋਵੇ ਕਬੂਤਰ ਨੇ।
ਬਾਈ ਮੈਂ ਤੈਨੂੰ ਇਸ ਸਾਲ ਦੀ ਦੱਸ ਦਿੰਦਾ, ਆਪਣਾ ਚਹਿਲੀ ਕਬੂਤਰ ਉੱਡਿਆ ਚਹਿਲ ਫਰੀਦਕੋਟ ਕੋਲੇ।
ਹਾਂਜੀ। ਠੀਕ ਆ। ਅੱਛਾ, ਚਹਿਲ।
ਹਾਂ, ਤੇ ਉਸ ਦਿਨ ਹੀ ਬਾਈ ਘੋਲੀਏ ਬਾਜੀ ਸੀ ਮੋਟਰਸਾਈਕਲ ਵਾਲੀ।
ਠੀਕ ਹੈ ਜੀ।
ਉਸ ਦਿਨ ਹੀ ਇੱਥੇ ਇਹਦੇ ਨਾਲ ਪਿੰਡ ਆ ਦੂਜਾ, ਉੱਥੇ ਵੀ ਮੋਟਰਸਾਈਕਲ ਵਾਲੀ ਬਾਜੀ ਸੀਗੀ, ਇਹਦੇ ਵੱਡੇ ਘਰ ਦੇ ਨਾਲ ਹੀ ਆ।
ਠੀਕ ਆ। ਠੀਕ ਹੈ ਜੀ। ਘੋਲੀਏ ਵੀ ਮੋਟਰਸਾਈਕਲ ਵਾਲੀ ਸੀ ਅਤੇ ਉੱਥੇ
ਘੋਲੀ ਵੀ ਮੋਟਰਸਾਈਕਲ ਵਾਲੀ 5200 ਵਾਲੀ, ਆਪਾਂ ਨੂੰ ਇੱਥੇ ਐਂਟਰੀ ਨਹੀਂ ਮਿਲੀ, ਫਿਰ ਆਪਾਂ ਚਹਿਲੀ ਜਾ ਕੇ ਛੱਡਤਾ ਸੀ ਕਬੂਤਰ।
ਚਹਿਲ ਹੀ ਛੱਡਤਾ ਜੀ। ਅੱਛਾ ਜੀ।
ਤੇ ਉੱਥੇ 4:30 ਵਜੇ ਕਬੂਤਰ ਤਿੰਨ ਰਹਿ ਗਏ ਸੀਗੇ, ਇੱਕ ਦੂਹਰਾ ਸੀਗਾ, ਜਿਹੜਾ ਤੀਜਾ ਕਬੂਤਰ ਸੀ ਉਹ ਦੂਹਰਾ ਸੀ।
ਠੀਕ ਆ।
4 ਕੁ ਵਜੇ 4:30 ਵਜੇ ਇੱਥੇ ਸੀਗਾ, ਉਹ ਦੂਹਰਾ ਸੀਗਾ ਤੇ ਦੋ ਕਬੂਤਰ ਰਹਿ ਗਏ, ਇੱਕ ਉੱਧਰੋਂ ਦਾ ਸੀਗਾ, ਬਠਿੰਡੇ ਏਰੀਏ ਦਾ ਸੀਗਾ।
ਠੀਕ ਆ ਬਾਈ।
ਤੇ ਉਹ ਉਹਨਾਂ ਨੇ ਉਹ ਵੰਡਦੇ ਸੀ ਪੰਜਾਂ ਛੇਆਂ 'ਚ, ਉਹ ਪਿੰਡ ਵਾਲੇ ਮਿਲ ਗਏ ਬਾਈ ਕਾਪੀ ਵਾਲੇ, ਜਿਨ੍ਹਾਂ ਨੇ ਦੂਹਰਾ ਛੱਡਿਆ ਸੀਗਾ।
ਅੱਛਾ ਜੀ। ਕਾਪੀ ਵਾਲੇ, ਹਾਂ ਹਾਂ।
ਇੱਕ ਕਬੂਤਰ ਹੋਰ ਉਹ ਡਾ ਡਾ ਕੇ ਲਿਆਉਣਾ।
ਅੱਛਾ ਜੀ।
ਮੈਂ ਪਹਿਲਾਂ ਕਿਹਾ ਚੱਲ ਬਾਜੀ ਕਰ ਲੈਂਦੇ, ਮੈਂ ਕਬੂਤਰ ਆਪਣਾ ਵੀ ਨੀਵਾਂ ਫਿਰਦਾ ਸੀਗਾ।
ਠੀਕ ਆ ਬਾਈ।
ਜਦੋਂ ਰੌਲਾ ਪੈਣ ਲੱਗ ਗਿਆ ਬਾਈ, ਮੈਂ ਤਾਂ ਚੜ੍ਹ ਗਿਆ। ਜਦੋਂ ਮੈਂ ਵੇਖਿਆ ਮੇਰਾ ਕਬੂਤਰ ਕਿੱਧਰ ਗਿਆ, ਵੇਖਿਆ ਬਾਈ ਇਕੱਲਾ ਹੀ ਸਮਾਨ 'ਚ ਖੜਾ ਸੀ ਆਪਣਾ ਕਬੂਤਰ, ਉਸੇ ਬਲੱਡ 'ਚ ਜਿਹੜਾ ਨੀਲੇ ਵਾਲਾ ਬਲੱਡ ਹੀ, ਨੀਲੇ ਵਾਲਾ ਬਲੱਡ ਹੀ ਆਪਣਾ ਬਾਈ ਗੱਡੀ ਜਿੱਤੀ ਆ ਕਬੂਤਰੀ ਉਸੇ ਬਲੱਡ 'ਚ।
ਠੀਕ ਆ ਜੀ। ਨੀਲੀ। ਠੀਕ ਆ ਜੀ।
ਤੇ ਜਦੋਂ ਮੈਂ ਬਈ ਵੇਖਿਆ ਤੇ ਕਬੂਤਰ ਇਕੱਲਾ ਫਿਰੇ ਬਾਈ ਉੱਚਾ, ਫਿਰ ਮੈਂ ਉਹ ਰੌਲਾ ਪਾਉਂਦੇ ਸੀ, ਥੱਲੇ ਤਾਰਦੇ ਸੀਗੇ, ਪੰਜਾਂ ਛੇਆਂ 'ਚ ਬਾਜੀ ਵੰਡਦੇ ਸੀਗੇ। ਮੈਂ ਬਾਈ ਸਪੀਕਰ ਫੜ ਕੇ ਕਹਿ ਤਾ ਵੀ ਮੈਂ ਕਿਹਾ ਬਈ ਮੇਰੀ ਕਿਸੇ ਨਾਲ ਬਾਜੀ ਨਹੀਂ, ਜਿਹੜੇ ਭਰਾ ਆਪਣੇ ਨਾਲ ਹੈਗੇ ਆ ਵੀ ਜਿਹੜੇ ਕਬੂਤਰਬਾਜ਼ ਆ ਇੱਥੇ ਖੜ੍ਹੇ ਜਾਂ ਪਿੰਡ ਦੇ, ਜਿਹਨੇ ਵੀ ਸਾਥ ਦੇਣਾ ਬਾਈ, ਤੇ ਉਹ ਮੇਰਾ ਭਰਾ ਜ਼ਰੂਰ ਮੇਰਾ ਸਾਥ ਦਿਓ, ਤੇ ਵੀ ਮੈਂ ਕਿਸੇ ਨਾਲ ਬਾਜੀ ਨਹੀਂ ਬਾਈ ਵੰਡੀ, ਨਾ ਮੈਂ ਕਿਸੇ ਨਾਲ ਬਾਜੀ ਕਰਨੀ ਆ।
ਠੀਕ ਆ ਬਾਈ। ਹਾਂ ਹਾਂ ਬਾਈ। ਠੀਕ ਆ ਬਾਈ।
ਬਾਈ ਉਹ ਸਾਰੇ ਜਿੰਨੇ ਪਿੰਡ ਵਾਲੇ ਵੀ ਸੀ, ਜੋ ਉਹਦੇ ਲੱਗੇ ਵੀ ਇਕੱਲਾ ਕਬੂਤਰ ਫਿਰਦਾ, ਮੈਂ ਕਿਹਾ ਬਾਈ ਵਿੱਚ ਦੂਹਰੇ ਕਬੂਤਰ ਲਾਉਂਦੇ, ਵੀ ਮੈਂ ਕਿਸੇ ਨਾਲ ਬਾਜੀ ਨਹੀਂ ਵੰਡਣੀ, ਜਿਹਦਾ ਹੈਗਾ ਉਹ ਲੈ ਜਾਊਗਾ।
ਹਾਂ।
ਉਹ ਬਾਈ ਤੀਜੇ ਨੰਬਰ ਵਾਲੀ ਜਿੱਤ ਮਿਲ ਗਈ। ਉਹ ਫਿਰ ਬਠਿੰਡੇ ਵਾਲੇ ਵੀ ਗਾਂਹ ਆਪਾਂ ਨੂੰ ਬੰਦੇ ਨੇ ਗਾਂਹ ਫੋਨ ਲਾਇਆ, ਕਹਿੰਦਾ ਯਾਰ ਆਪਣੇ ਹੀ ਬੰਦੇ ਦਾ ਕਬੂਤਰ ਆ ਵੀ ਕਰ ਲਾ ਬਾਜੀ, ਕਹਿੰਦਾ ਇਹਨਾਂ ਦਾ ਕੋਈ ਪਤਾ ਨਹੀਂ, ਕੋਈ ਹੋਰ ਦੂਹਰਾ ਲਾ ਦੇਣਾ, ਆਪਾਂ ਨੂੰ ਪੈਸੇ ਹੀ ਨਾ ਮਿਲਣ। ਮੈਂ ਕਿਹਾ ਚੱਲ ਬਾਈ ਬਾਜੀ ਕਰ ਲੈਂਦੇ ਹਾਂ।
ਠੀਕ ਆ।
ਫਿਰ ਉਹ ਦੋਵਾਂ ਕਬੂਤਰਾਂ ਦੀ ਸਾਡੀ ਬਾਜੀ ਹੋ ਗਈ ਤੇ 60-60 ਹਜ਼ਾਰ ਰੁਪਈਆ ਆਇਆ ਆਪਾਂ ਨੂੰ।
ਠੀਕ।
ਤੇ ਕਬੂਤਰ ਫਿਰ ਆਪਣਾ 6:45 ਤੱਕ ਉੱਡਿਆ ਬਾਈ ਫੁੱਲ ਬਾਈ।
ਪੂਰੀ ਗਰਮੀ ਫੁੱਲ 'ਚ।
5:30 ਬਾਜੀਆਂ ਸਾਰੀਆਂ ਨਿਬੜ ਗਈਆਂ ਸੀਗੀਆਂ। ਉਹ ਵੀ ਬੰਦੇ ਦਾ 5:30 ਵਜੇ ਕਬੂਤਰ 5 ਵਜੇ ਬਹਿ ਗਿਆ ਸੀਗਾ ਆਪਣਾ।
ਜਿਹੜੇ ਨਾਲ ਸਾਂਝੀ ਹੋਈ ਸੀ।
ਹਾਂ, 5 ਵਜੇ ਬਹਿ ਗਏ ਸਾਂਝੀ ਹੁਣ ਤੋਂ ਉਹਨੇ ਨਾਲ ਹੀ ਭਾਲਿਆ ਸੀਗਾ, ਢਾਂਗੀ ਤੋਂ ਬਹਿੰਦਾ ਫਿਰਦਾ ਸੀ, ਨੀਵਾਂ ਫਿਰਦਾ ਸੀ ਕਬੂਤਰ ਸੀਗਾ ਚੰਗਾ ਚੱਲ।
ਠੀਕ ਹੈ।
ਤੇ ਸਾਰੀਆਂ ਬਾਜ਼ੀਆਂ ਘੋਲੀ ਵਾਲੀ ਵੀ 5:30 ਵਜੇ ਨਿਬੜ ਗਈ ਸੀ।
ਮੋਟਰਸਾਈਕਲ ਵਾਲੀ।
ਹਾਂ, 6:45 ਤੱਕ ਕਬੂਤਰ ਬਾਈ ਉੱਡਿਆ, 6:45 ਤੱਕ ਪਿੰਡ ਦੇ ਵਿੱਚ ਡਿੱਗ ਪਿਆ, ਲੱਭਿਆ ਨਹੀਂ। ਤੀਜੇ ਚੌਥੇ ਦਿਨ ਜਾਣੀ ਕਿ ਮਿਲ ਗਿਆ ਕਬੂਤਰ ਆਪਾਂ ਨੂੰ। ਬਹੁਤ ਕਬੂਤਰ ਉੱਡਿਆ ਬਾਈ। ਆਈਂ ਆਪਣੇ ਜਿੱਥੇ ਉੱਡੇ ਬਾਈ ਸਿਰੇ ਹੀ ਉੱਡੇ, ਕੋਈ ਐ ਨਹੀਂ ਵੀ ਕਈ ਚੱਲ ਕਹਿ ਦਿੰਦੇ ਆ ਵੀ ਜਿੱਤ ਕੇ ਬਾਜੀ ਕਈ ਹਿੱਲ ਜਾਂਦੇ ਕਬੂਤਰ, ਮੇਰੇ ਬਾਹਲੇ ਤਾਂ ਹਿੱਲਦੇ ਹੀ ਆ। ਇਹ ਟਹਿਲੇ ਵਾਲਾ ਬਲੱਡ ਨਾ ਥੋੜ੍ਹਾ ਜਿਹਾ ਇਹ ਕਬੂਤਰ ਜਦੋਂ
ਠੀਕ ਹੈ ਬਾਈ। ਇਹ ਟੈਲੇ ਵਾਲੇ ਬਲੱਡ 'ਚ ਗੋਲੇ ਜਿਵੇਂ ਕੱਢਦੇ ਆ ਇਹ?
ਹਾਂ, ਵਿੱਚ ਟਹਿਲੇ ਵਾਲੇ ਮਿਸ ਪਾਈ ਵੀ ਆ ਗਾਂਹ ਕਬੂਤਰ ਵਿੱਚ ਆਪਣਾ ਦੇ ਗਾਂਹ ਬਾਈ ਕੇ ਇਹਨਾਂ ਦੀ।
ਠੀਕ ਆ।
ਇਹ ਸ਼ਾਮ ਨੂੰ ਜਾਂਦੇ ਆ ਬਾਈ।
ਜਿਹੜਾ ਚੈਲੀ ਜਿੱਤਿਆ ਸੀ ਉਹ ਚਿੱਟਾ ਸੀ ਕਿ ਗੋਲਾ ਹੀ ਸੀ ਉਹ ਵੀ?
ਉਹ ਚਿੱਟਾ ਸੀ,
ਠੀਕ ਆ ਬਾਈ।
ਉਹ ਚਿੱਟਾ ਸੀ, ਉਹਨੂੰ ਅਸੀਂ ਕਾਣਾ ਕਹਿੰਦੇ ਆ, ਉਹਦੀ ਇੱਕ ਵਿੱਚ।
ਟੈਲੇ ਵਾਲੇ ਦੇ ਸ਼ਾਹ ਅੱਖੇ ਮਸ਼ਹੂਰ ਹੋਏ ਆ, ਉਹ ਵੀ ਹੈਗੇ ਆ ਬਾਈ ਤੁਹਾਡੇ ਕੋਲੇ?
ਹਾਂ ਬਾਈ, ਸ਼ਾਹ ਅੱਖੇ ਗਾਂਹ ਸ਼ਾਹ ਅੱਖਿਆਂ ਦਾ ਆਪਣੇ ਕੋਲੇ ਬਲੱਡ ਆ ਬਾਈ। ਇਹ ਕਾਲੀਆਂ ਪੂਛਾਂ ਕੱਢਦੇ ਆ, ਕਾਲੀਆਂ ਤੇ ਢੂਈ ਲੱਪੇ ਕੱਢਦੇ ਆ।
ਠੀਕ ਆ। ਜਮਾਂਦਰੂ ਕਾਲੀਆਂ ਪੂਛਾਂ।
ਨਹੀਂ ਨਹੀਂ, ਉੱਤੋਂ ਲੱਪੇ ਤਾਂ ਬਾਈ, ਕਾਲੀਆਂ ਵਿੱਚ ਦੋ ਤਿੰਨ ਖੰਭ ਹੁੰਦੇ ਆ।
ਅੱਛਾ, ਲੌਂਸ ਲੌਂਸ ਕਹਿ ਦਿੰਦੇ ਆ ਜਿਹਨੂੰ ਹਨਾ
ਹਾਂ, ਉੱਤੋਂ ਦੋ ਤਿੰਨ ਖੰਭ ਹੁੰਦੇ ਆ, ਕਾਲੀਆਂ ਜਵਾੜੀਆਂ ਦਾ ਮੇਨ ਹੋਣਗੀਆਂ ਹੀ ਹੋਣਗੀਆਂ ਟਹਿਲੇ ਵਾਲਿਆਂ ਦੇ।
ਉਹਨਾਂ ਦੇ। ਠੀਕ ਆ ਬਾਈ, ਇਹ ਕਬੂਤਰ ਆ ਤੁਹਾਡੇ ਕੋਲੇ?
ਹਾਂ ਬਾਈ, ਬਾਈ ਕੀ ਦੇਣਾ ਬਾਈ, ਆਪਾਂ ਤਾਂ ਕੀ ਆ, ਉਸਤਾਦ ਤੋਂ ਬਿਨਾਂ ਕਹਿੰਦੇ ਹੁੰਦੇ ਆ ਬੰਦਾ ਕੱਖ ਦਾ ਨਹੀਂ ਇੱਥੇ, ਉਸਤਾਦ ਜ਼ਰੂਰੀ ਆ।
ਹਾਂ, ਇਹ ਤਾਂ ਗੱਲ। ਹੂੰ। ਤੁਸੀਂ ਵੀ ਬਾਈ ਫਿਰ ਇੱਥੇ ਹੀ ਉਡਾਉਂਦੇ ਆ ਇਹਨਾਂ ਨਾਲ ਹੀ?
ਹਾਂ ਬਾਈ, ਬਾਈ ਨਹੀਂ।
ਕੀ ਨਾਂ ਬਾਈ ਤੇਰਾ?
ਮੇਰਾ ਬਲਵੰਤ ਸਿੰਘ ਵੀਰੇ।
ਠੀਕ ਆ ਬਾਈ, ਨਾਂ ਦੱਸ ਦੇ ਤੇਰਾ ਕੀ ਨਾਂ?
ਮੇਰਾ ਨਾਮ ਬੱਗੀ ਹੈ ਬਾਈ।
ਇਹ ਬਾਈ ਪਿੰਡ ਚੋਂ ਬੰਦੇ ਕਬੂਤਰ ਉਡਾਉਂਦੇ ਆ। ਤੁਸੀਂ ਬਾਈ?
ਮੇਰਾ ਗੱਗੀ ਨਾ।
ਇਹ ਮੁੰਡਾ ਆਪਣੇ ਪਿੰਡੋਂ ਹੀ ਆ ਬਾਈ ਮਨਪ੍ਰੀਤ, ਆਪਣੇ
ਮਨਪ੍ਰੀਤ ਸਿੰਘ।
ਮਨਪ੍ਰੀਤ, ਠੀਕ ਆ।
ਘਰਾਂ ਕੋਲੇ, ਇਹ ਵੀ ਇੱਥੇ ਸ਼ੋਰ ਹੁੰਦਾ ਆਪਣੇ ਕੋਲੇ।
ਠੀਕ ਆ ਬਾਈ, ਇਹਨਾਂ ਦਾ ਜਾਣੀ ਕਿ ਸਾਥ ਆ ਤੁਹਾਨੂੰ ਵੀ ਰਲ ਮਿਲ ਕੇ।
ਹਾਂ, ਹੋਰ ਵੀ ਐ ਤਾਂ ਭਰਾ ਬਹੁਤ ਆ ਬਾਈ, ਹੁਣ ਆਇਆ ਨਹੀਂ ਗਿਆ, ਤੁਹਾਨੂੰ ਪਤਾ ਕੰਮ ਹੀ ਉਹੋ ਜਿਹਾ, ਨਹੀਂ ਆਇਆ ਜਾਂਦਾ, ਬੰਦੇ ਦੂਰ ਦੇ ਆ।
ਹਾਂ, ਕੰਮ ਬਹੁਤ ਹਾਂ ਬਾਈ, ਹਰ ਇੱਕ ਨੂੰ ਕੰਮ ਆ ਹਨਾ, ਕੰਮ ਵੀ ਜ਼ਰੂਰੀ ਆ ਬਾਈ ਯਾਰ।
ਹਾਂ, ਆਪਣੇ ਭਰਾ ਬਹੁਤ ਆ, ਕਈ ਵਾਰੀ ਕੰਮਾਂ ਧੰਦੇ ਆ। ਹੁਣ ਮੁੰਡਾ ਜਿਹੜੇ ਮੇਰੇ ਨਾਲ ਹੁੰਦਾ ਬੱਬੀ, ਉਹ ਵੀ ਗਿਆ ਵਾ ਥੋੜ੍ਹਾ ਜਿਹਾ ਕੰਮ ਬਾਹਰ।
ਹਾਂਜੀ।
ਮੈਂ ਕਿਹਾ ਚੱਲ ਕੰਮ ਵੀ ਬਾਈ ਜ਼ਰੂਰੀ ਆ, ਹੁਣ ਮੈਂ ਖੇਤੀ ਕਰਦਾ ਬਾਈ, ਜਿਹੜਾ ਹੁਣ ਥੋੜ੍ਹਾ ਜਿਹਾ ਨਹੀਂ ਉਹ ਬੰਦਾ ਕਰ ਸਕਦਾ, ਉਹਨਾਂ ਨੇ ਬਾਈ ਹੋਰ ਕੰਮ ਕਰਨਾ।
ਠੀਕ ਆ ਬਾਈ, ਜ਼ਰੂਰੀ ਆ। ਹਾਂ
ਚਲੋ ਬਾਜ਼ੀਆਂ ਮੌਕੇ ਆਪਣੇ ਕੋਲੇ ਸਾਰੇ ਭਰਾ ਇਕੱਠੇ ਹੋ ਜਾਂਦੇ ਆ।
ਹਾਂ ਹਾਂ ਬਾਈ, ਇਹ ਤਾਂ ਗੱਲ ਸਹੀ ਆ।
ਹਾਂ, ਕੰਮ ਜ਼ਰੂਰੀ ਹੈ, ਜੇ ਕੰਮ ਕਰਾਂਗੇ ਫੇਰ ਹੀ ਬਾਈ ਬਾਜ਼ੀਆਂ ਛੱਡੀਆਂ ਜਾਣਗੀਆਂ। ਜੇ ਹੁਣ ਕੰਮ ਹੀ ਨਾ ਤੇ ਫਿਰ ਹੁਣ ਮੈਂ ਵੀ ਬਾਈ ਖੇਤੀ ਕਰਦਾ, ਫੇਰ ਹੀ ਪੈਸੇ ਚਾਰ ਆਉਂਦੇ ਆ।
ਬੱਚੇ ਬਾਈ ਗਜਾ ਕੇ ਪੂਰੇ ਕਰਤੇ ਜਾਂ ਹੋਈ ਜਾਂਦੇ ਆ ਹਜੇ?
ਹੋਈ ਜਾਂਦੇ ਬਾਈ, ਇਹ 50-55 ਹੋਏ ਆ ਹੁਣ।
50 ਬੱਚੇ ਲੱਗ ਗਏ ਘਰੇ?
ਨਹੀਂ ਨਹੀਂ, ਲੱਗੇ ਤਾਂ ਹਜੇ ਮੇਰੇ ਹਿਸਾਬ ਨਾਲ 30 ਕੁ ਬੱਚੇ ਲੱਗੇ ਆ।
ਠੀਕ ਆ
ਇਹ ਦੂਜੇ ਜਾਲਾਂ ਜੂਲਾਂ 'ਚ ਪਾਈ ਜਾਂਦੇ ਆ
ਬਾਈ। ਲੋਕ ਬੱਚੇ ਹਨਾ ਬਹੁਤ ਕਢਾ ਜਾਂਦੇ ਆ ਯਾਰ, 80 80 ਬੱਚੇ ਲਾਈ ਬੈਠੇ ਆਗੇ ਹੁਣ ਲੋਕ।
ਬਾਈ, ਜੋੜਿਆਂ ਦੇ ਹਿਸਾਬ ਨਾਲ ਆ ਜੋੜੇ।
ਹਾਂ, ਇਕੱਠੇ ਜੋੜੇ ਛੱਡ ਦਿੰਦੇ ਆ ਪੁਰਾਣੇ ਬੰਦੇ ਆ ਜਿਹੜੇ ਹਨਾ।
ਹਾਂ, ਮੇਰੇ ਹਿਸਾਬ ਨਾਲ ਜਿਵੇਂ ਹੁਣ ਟਾਰਗੇਟ ਤਾਂ ਚੱਲ ਹੁੰਦਾ 100 ਦਾ ਹੀ ਸਾਰਿਆਂ ਦਾ ਹੀ, ਵੀ ਵੱਧ ਬੱਚੇ ਹੋਣ, ਵਿੱਚ ਖਰਾਬ ਹੋ ਜਾਂਦੇ, ਭੱਜ ਜਾਂਦੇ ਆ, ਫਿਰ ਉਨਾ ਹੀ ਹੋ ਜਾਂਦਾ। ਮੇਰੇ ਹਿਸਾਬ ਨਾਲ 70 ਕੁ ਬੱਚੇ ਸਹੀ ਆ, ਜਿਹੜੇ ਭਰਾ ਨੇ 30-35 ਬਾਜ਼ੀਆਂ ਛੱਡਣੀਆਂ।
ਸੋਨੂੰ 7 8 ਸਾਲ ਹੋਏ ਆ ਕਬੂਤਰ ਰੱਖਿਆ ਨੂੰ, ਆ ਬਾਜ਼ੀਆਂ ਛੱਡ ਜਿੱਤਣ ਲੱਗਿਆ ਨੂੰ, ਤੇ ਫੇਰ ਬਾਈ ਉਦੋਂ ਬਹੁਤ ਬਾਜ਼ੀਆਂ ਵਧੀਆ ਜਿੱਤੀਆਂ, ਕਿੰਨੀਆਂ ਜਿੱਤ ਲਈਆਂ?
ਹਾਂ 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 ਬਾਈ, ਬਾਜ਼ੀਆਂ ਬਈ ਹਰ ਸਾਲ ਹੀ ਹੁਣ ਚੱਲ ਪਿਛਲੇ ਸਾਲ ਤੁਹਾਨੂੰ ਪਤਾ ਮੌਸਮ ਨਹੀਂ ਬਣਿਆ, ਤੇ ਆਪਾਂ ਇੱਕ ਕਬੂਤਰ ਛੱਡਿਆ ਸੀ ਖੋਟੀ, ਇੱਕ ਛੱਡਿਆ ਸੀਗਾ ਆਪਣੇ ਜਿਹੜਾ ਸੰਗਤਪੁਰੇ ਦੇ ਨਾਲ ਕੋਟਲਾ, ਦੋ ਕਬੂਤਰ ਛੱਡੇ ਸੀ।
ਹਾਂ, ਨਹੀਂ ਬਣਿਆ, ਹਰ ਇੱਕ ਖਿਡਾਰੀ ਦਾ ਨਹੀਂ ਬਣਿਆ। ਠੀਕ ਆ ਬਾਈ। ਅੱਛਾ ਜੀ।
ਉੱਧਰ ਅਸੀਂ ਗਏ ਸੀਗੇ, ਇੱਧਰ ਮੁੰਡੇ ਗਏ ਸੀਗੇ।
ਠੀਕ ਆ ਬਾਈ।
ਉੱਥੇ ਫਰਿੱਜ 'ਤੇ ਉੱਡਦੇ ਸੀ ਤਿੰਨ ਕਬੂਤਰ, ਪਹਿਲਾਂ ਨਾ ਫਰਿੱਜ ਸੀ, ਦੂਜਾ ਕੂਲਰ, ਅਤੇ ਆਪਾਂ ਤੀਜਾ ਕੱਪ ਆਇਆ ਆਪਾਂ ਨੂੰ, ਅਤੇ ਕਬੂਤਰ ਆਪਣਾ ਸੰਗਤਪੁਰੇ ਉੱਠ ਗਿਆ।
ਅੱਛਾ ਜੀ। ਹਾਂ ਬਾਈ। ਠੀਕ ਆ।
ਕਿਸਮਤ ਦੀ ਗੱਲ ਆ, ਉਹਦੇ ਦਿਨ ਦੀਆਂ ਦੋ ਬਾਜ਼ੀਆਂ ਜਿੱਤੇ ਬਈ ਇੱਕੋ ਦਿਨ।
ਕਬੂਤਰ ਉੱਥੇ ਉੱਠ ਗਿਆ, ਜਿੱਤ ਕੇ ਉੱਠ ਗਿਆ।
ਹਾਂ, ਜਿੱਤ ਕੇ ਉੱਠ ਗਿਆ, ਨਾਮਾਂ 'ਤੇ ਉੱਠਦਾ ਸੀਗਾ।
ਨਾ ਨੰਬਰੀ ਚ
ਹਾਂ, ਨੰਬਰਾਂ 'ਚ ਸੀਗਾ। ਉਹ ਬਾਜੀ ਹੋ ਗਈ ਸੀਗੀ ਅਤੇ ਮੇਰੇ ਹਿਸਾਬ ਨਾਲ 6:30 6:45 ਵਜੇ ਥੋੜ੍ਹਾ ਹਨੇਰਾ ਹੋਣ ਲੱਗ ਜਾਂਦਾ ਨਾ, ਉਦੋਂ ਚਲਿਆ ਗਿਆ।
ਠੀਕ ਆ। ਉਦੋਂ ਚਲਿਆ ਗਿਆ ਕਬੂਤਰ।
ਸ਼ਾਮ ਨੂੰ ਘਰ ਲੱਭਣ ਲੱਗ ਜਾਂਦਾ ਕਬੂਤਰ। ਸ਼ਾਮ ਨੂੰ ਮੇਰੇ ਕਬੂਤਰ ਸ਼ਾਮ ਨੂੰ ਜਾਂਦੇ ਆ ਬਈ ਬਾਹਲੇ ਤਾਂ।
ਹਾਂ। ਠੀਕ ਆ ਬਾਈ। ਜਾਣੀ ਕਿ ਨਹੀਂ ਊਂ ਜਾਂਦੇ ਨਹੀਂ ਗੇ,
ਨਹੀਂ ਜਾਂਦੇ ਜ਼ਰੂਰ ਆ ਬਾਈ, ਪਰ ਜਿੱਤ ਕੇ ਜਾਂਦੇ ਆ।
ਮਗਰਲੇ ਟਾਈਮ ਜਾਂਦੇ ਹੈਗੇ।
ਮਗਰਲੇ ਵੀ ਜਦੋਂ ਬਾਜੀ ਕਬੂਤਰ ਕੋਈ ਰਹਿ ਨਾ ਗਿਆ ਪਿੰਡ 'ਤੇ, ਉਦੋਂ ਜਾਂਦੇ ਆ। ਜਿਵੇਂ ਇੱਕ ਦੋ ਕਬੂਤਰ ਤਾਂ ਫਿਰ ਕਬੂਤਰ ਵਿੱਚ ਫਿਰਦਾ ਰਹਿੰਦਾ ਮਿਲਿਆ ਵਾ, ਜੇ ਕਬੂਤਰ ਨੀਵਾਂ ਏ, ਕਬੂਤਰ ਥੋੜ੍ਹਾ ਜਿਹਾ ਚੰਗਾ ਏ, ਉਦੋਂ ਫਿਰ ਜਿੱਤ ਕੇ ਬਾਜੀ ਜਾਂਦੇ। ਜਿਹੜੇ ਟਹਿਲੇ ਵਾਲੇ ਆ, ਜਿਹੜੇ ਆਪਣੇ ਕੋਲੇ ਆ, ਉਹ ਇੱਦਾਂ ਕਰਦੇ ਆ।
ਹਾਂ, ਠੀਕ ਆ ਬਾਈ। ਠੀਕ ਆ ਬਾਈ। ਐਂ ਤਾਂ ਵੀ ਲੋਕਾਂ ਕੋਲੇ ਬਾਈ ਇਹੋ ਜਿਹੇ ਵੀ ਪਏ, ਬਸਤੀਆਂ 'ਤੇ ਵੀ ਉੱਡ ਜਾਂਦੇ ਆ ਪੰਜਾਂ ਦਸਾਂ ਘਰਾਂ 'ਤੇ, ਹੈ ਨਾ।
ਹਾਂ, ਹੈਗੇ ਆ ਹਾਂ ਬਹੁਤ ਆ ਬਾਈ, ਆਪਾਂ ਬਣਾਈ ਜਾਂਦੇ ਉਹੋ ਜਿਹੀ ਚੀਜ਼। ਹੁਣ ਕੁਲਦੀਪ ਆ ਮੁੰਡਾ ਰੋਡਿਆਂ ਤੋਂ, ਆਪਣਾ ਭਰਾ ਹੀ ਆ, ਉਹਨਾਂ ਦੇ ਕਬੂਤਰ ਨਹੀਂ ਬਾਈ ਜਾਂਦੇ, ਬਹੁਤ ਘੱਟ ਜਾਂਦੇ, ਜਮਾਂ ਹੀ ਨਹੀਂ ਜਾਂਦੇ ਸਮਝ ਲਓ।
ਹਾਂ ਹਾਂ ਬਾਈ। ਜਮਾਂ ਹੀ। ਠੀਕ ਆ।
ਉਹਨਾਂ ਤੋਂ ਆਪਾਂ ਲਿਆ ਕੇ ਕਬੂਤਰ ਪਾਏ ਆ ਦੋ ਤਿੰਨ, ਐਤਕੀ ਵੀ ਪਾਏ ਆ, ਉਹ ਨਹੀਂ ਜਾਂਦੇ ਛੋਟੇ ਛੋਟੇ ਪਿੰਡਾਂ।
ਜਿੰਨੇ ਛੋਟੇ ਪਿੰਡ 'ਤੇ ਵੀ ਉੱਡ ਜਾਂਦੇ ਆ ਜਾਣੀ ਕਿ।
ਹਾਂ, ਐਂ ਤਾਂ ਆਪਣੇ ਵਾਲੇ ਵੀ ਉੱਡ ਜਾਂਦੇ। ਹੁਣ ਮੰਡੀਰੀ ਬਾਈ ਜਿੱਤਿਆ ਮੈਂ ਦੋ ਬਾਜ਼ੀਆਂ, ਇੱਥੋਂ ਕਬੂਤਰ ਆਪਣਾ ਹਿੱਲਿਆ ਇੱਥੋਂ ਵੀ, ਪਰ ਗਿਆ ਸ਼ਾਮ ਨੂੰ ਬਾਜੀ ਜਿੱਤ ਕੇ 7:30 ਵਜੇ ਉੱਠ ਗਿਆ ਬਾਘੇ ਪੁਰਾਣੇ।
ਠੀਕ ਆ ਬਾਈ।
ਇੱਕ ਤੁਹਾਨੂੰ ਮੈਂ ਦੱਸਦਾ ਗੱਲ, ਮੈਂ ਹਰੇਕ ਨੂੰ ਦੱਸਦਾ ਨਾ, ਜਿਹੜੀ ਗੱਲ ਦੱਸਣ ਵਾਲੀ ਕਹਿੰਦੇ ਹੁੰਦੇ ਆ ਵੀ ਜਿਹੜਾ ਕਬੂਤਰ 'ਚ ਹੋਇਆ ਉਹ ਜ਼ਰੂਰ ਦੱਸਣਾ ਚਾਹੀਦਾ, ਉਹ ਸਾਰਿਆਂ ਨੂੰ ਹੀ ਪਤਾ ਵੈਸੇ।
ਹਾਂਜੀ ਹਾਂਜੀ। ਨਹੀਂ, ਸਹੀ ਗੱਲ ਆ ਬਾਈ ਯਾਰ।
ਮੈਂ ਵੀਡੀਓ ਵੀ ਪਾਈ ਸੀਗੀ, ਆਪਣਾ ਇੱਥੇ ਬਾਜੀ ਸੀਗੀ ਬਾਈ ਮੰਡੀਰੀ, ਜਦੋਂ ਕੀਪਾ ਜਿੱਤਿਆ ਦੂਸਰ, ਅਤੇ ਆਪਣਾ ਕਬੂਤਰ ਰਾਤ ਨੂੰ ਬੈਠਾ ਨਹੀਂ, ਤੁਸੀਂ ਐਂ ਹਿਸਾਬ ਲਾ ਲਓ ਰਾਤ ਨੂੰ ਨਹਿਰੇ ਨਹਿਰ ਬੀੜ ਬੱਧਨੀ ਉੱਠ ਗਿਆ ਬਾਈ।
ਹਾਂ। ਠੀਕ ਆ ਜੀ। ਠੀਕ ਆ ਬਾਈ। ਠੀਕ ਆ ਬਾਈ।
ਉਹ ਜਿਹੜਾ ਰੋਡ 'ਤੇ ਆ ਬੱਧਨੀ ਤੋਂ, ਵੱਡੇ ਬੱਧਨੀ ਤੋਂ ਨਾਲ ਆ ਬੀੜ ਬੱਧਨੀ, ਉੱਥੇ ਉੱਠ ਗਿਆ।
ਹਾਂ ਹਾਂ ਹਾਂ, ਠੀਕ ਆ।
ਆਪਣਾ ਦੂਜੇ ਦਿਨ ਉਹਨਾਂ ਨੇ ਫੜਿਆ ਕਬੂਤਰ ਕੋਠੀ ਤੋਂ, ਭੁੱਖਾ ਸੀਗਾ, ਉਹਨਾਂ ਨੇ ਠੱਲ ਆਪਣੇ ਠੱਲਾਂ ਪਾਈਆਂ ਬਾਈ ਨੰਬਰਾਂ ਵਾਲੀਆਂ, ਬਹੁਤ ਕਬੂਤਰ ਮਿਲੇ ਬਾਈ ਆਪਣੇ ਠੱਲਾਂ ਤੋਂ ਨਾ, ਬਹੁਤ ਜ਼ਿਆਦੇ।
ਠੀਕ ਆ ਬਾਈ। ਠੀਕ। ਠੀਕ ਆ ਬਾਈ।
ਜਿਹਦਾ ਨਹੀਂ ਵੀ ਆਪਾਂ ਨੂੰ ਹੁੰਦਾ ਵੀ ਨਹੀਂ ਮਿਲਣਾ, ਉਹ ਵੀ ਕਬੂਤਰ ਆਪਣਾ ਮਿਲ ਜਾਂਦਾ।
ਠੀਕ ਆ ਬਾਈ।
ਅਤੇ ਉਹ ਕਬੂਤਰ ਬਾਈ ਉੱਥੋਂ ਉਹਨਾਂ ਨੇ ਠੱਲ ਤੋਂ ਅਸੀਂ ਰਾਤ ਨੂੰ ਹੀ ਲਿਆਂਦਾ। ਥੋੜ੍ਹੇ ਕੁ ਦਿਨਾਂ ਬਾਅਦ ਫੇਰ ਬਾਈ ਮੰਡੀਰੀ ਇਹਨਾਂ ਨੇ ਬਾਜੀ ਬੰਨ੍ਹਤੀ ਆ ਮੁੰਡਿਆਂ ਨੇ, ਅਤੇ ਫੇਰ ਬਾਈ ਜਿੱਤ ਗਿਆ ਬਾਜੀ ਉਹ।
ਅੱਛਾ ਜੀ।
ਜਿੱਤ ਕੇ ਫੇਰ ਰਾਤ ਨੂੰ ਬਾਘੇ ਪੁਰਾਣੇ ਆ ਗਿਆ, ਬੈਠਾ ਨਹੀਂ।
ਉਹ ਕਬੂਤਰ।
ਹਾਂ, ਉਹੀ ਕਬੂਤਰ ਰੱਤਾ, ਅਤੇ ਬਾਘੇ ਪੁਰਾਣੇ ਆ ਕੇ ਰਾਤ ਨੂੰ ਬੈਠਾ ਨਹੀਂ।
ਠੀਕ ਆ ਬਾਈ।
ਸੁਬਾਹ ਅਸੀਂ ਬਾਜੀ 'ਤੇ ਉੱਠ ਗਏ ਅਤੇ ਉੱਥੋਂ ਫੇਰ ਬਾਘੇ ਪੁਰਾਣੇ ਫਿਰਦਾ ਰਿਹਾ, ਬਾਘੇ ਪੁਰਾਣੋਂ ਫੇਰ ਮੰਡੀਰੀ ਉੱਠ ਗਿਆ, ਮੰਡੀਰੀ ਫੇਰ ਬਾਹਿਆ, ਯਾਨੀ ਕਿ ਉਹ ਉੱਥੇ ਹੀ ਜਾ ਵੜਿਆ।
ਅੱਛਾ ਜੀ। ਉੱਥੇ ਹੀ ਜਾ ਵੜਿਆ ਫੇਰ। ਠੀਕ ਆ ਬਾਈ।
ਕਿਸਮਤ ਹੀ ਜਿਵੇਂ ਪੈਸੇ ਦੇਣੇ ਸੀਗੇ ਆਪਾਂ ਨੂੰ ਉੱਥੋਂ ਮਿਲ ਗਿਆ।
ਦੇਣੇ ਸੀਗੇ, ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਹਾਂ, ਬਹੁਤ ਕਬੂਤਰ ਬਾਈ ਆਪਣੇ ਠੱਲਾਂ ਤੋਂ ਮਿਲੇ।
ਠੀਕ ਆ। ਠੱਲ ਤੋਂ ਫੋਨ ਨੰਬਰ ਲਿਖਿਆ ਹੋਊ ਸੁਣਾ, ਫੋਨ ਲਾ ਦਿੰਦੇ ਹੋਣਗੇ ਨਾ
ਹਾਂ, ਫੋਨ ਨੰਬਰ ਬਾਈ ਲਿਖਿਆ ਵਾ। ਹਾਂ, ਫੋਨ ਲਾ ਦਿੰਦੇ ਕਈ ਵਾਰੀ ਬਾਈ, ਬੰਦੇ ਬਹੁਤ ਆ ਆਪਣੇ ਕੋਲੇ, ਹੁਣ ਕਬੂਤਰ ਆ ਜਾਂਦੇ, ਆਪਾਂ ਵੀ ਬਾਈ ਦੇ ਦਿੰਦੇ ਆ।
ਕਈ ਭਰਾ ਵਧੀਆ ਬਾਈ, ਅਗਲਾ ਕਹਿੰਦਾ ਯਾਰ ਆਪਾਂ ਨੂੰ ਹੁਣ ਪਤਾ ਹੀ ਨਹੀਂ।
ਯਾਰ ਮੈਂ ਬਾਈ ਇੱਕ ਨੋਟ ਕੀਤੀ, ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹਣਾ, ਬਹੁਤ ਬੰਦੇ ਆ ਜਿਹੜੇ ਪਿੰਡਾਂ 'ਚ ਕਬੂਤਰ ਫੜਦੇ ਆ, ਰੱਖਦੇ ਆ ਜਾਂ ਗਾਂਹ ਦੇ ਦਿੰਦੇ ਆ, ਉਹ ਬਾਈ ਕਦੇ ਬੰਦਾ ਕਾਮਯਾਬ ਨਹੀਂ ਹੁੰਦਾ।
ਹਾਂ ਬਾਈ। ਹਾਂ ਹਾਂ ਬਾਈ। ਨਹੀਂ ਹੁੰਦਾ ਇਹ।
ਉਹ ਬਾਈ ਜਿਹਦਾ ਹੁਣ ਅਗਲੇ ਦਾ ਵੀ ਚੱਲ ਗਵਾਚਿਆ ਹੁੰਦਾ, ਜੇ ਆਪਾਂ ਅੱਜ ਸਹੀ ਹੋਵਾਂਗੇ ਨਾ ਫਿਰ ਗਾਂਹ ਵਾਲਾ ਫੇਰ ਹੀ ਸਹੀ ਹੋਊਗਾ।
ਹਾਂ, ਗਾਂਹ ਵਾਲਾ ਫੇਰ ਹੀ ਸਹੀ ਹੈ।
ਜੇ ਅੱਜ ਆਪਾਂ ਕਹਿੰਦੇ ਆ ਯਾਰ ਗਾਂਹ ਵਾਲਾ ਕਿਹੜਾ ਦਿੰਦਾ ਏ, ਆਪਾਂ ਵੀ ਨਹੀਂ ਦੇਣਾ, ਜੇ ਆਪਾਂ ਆਪ ਸਹੀ ਹੋਵਾਂਗੇ, ਹਾਂ ਜੇ ਆਪਾਂ ਆਪ ਸਹੀ ਹੋਵਾਂਗੇ ਫਿਰ ਗਾਂਹ ਵਾਲਾ ਬਾਈ ਸਹੀ ਹੋਊਗਾ।
ਹਾਂ, ਇਹ ਤਾਂ ਗੱਲ ਸਹੀ ਆ ਬਾਈ, ਇਹ ਬਹੁਤ ਸੁਣੀ ਆ ਗੱਲ, ਇਹ ਬਹੁਤ ਬੰਦਿਆਂ ਦੇ ਮੂੰਹ ਤੋਂ ਸੁਣੀ ਆ, ਮੂੰਹ 'ਤੇ ਹੀ ਕਹਿ ਦਿੰਦੇ ਆ ਵੀ ਯਾਰ ਆਪਣਾ ਕਿਹੜਾ ਦਿੱਤਾ ਸੀ ਉੱਥੇ ਫਲਾਨੇ ਥਾਂ ਵੀ ਆਪਾਂ ਫੜ ਲਿਆ।
ਹਾਂ ਬਾਈ ਮੈਂ ਤਾਂ ਇਹ ਕਹਿਣਾ ਵੀ ਜਿਹੜਾ ਕਿਸੇ ਦਾ ਨਹੀਂ ਦਿੰਦਾ ਉਹ ਕਦੇ ਕਾਮਯਾਬ ਨਹੀਂ ਹੁੰਦਾ, ਕਦੇ ਕਾਮਯਾਬ ਨਹੀਂ ਹੁੰਦਾ।
ਹਾਂ ਬਾਈ, ਇਹ ਤਾਂ ਗੱਲ ਸਹੀ ਹੈ।
ਹਾਂ ਕਬੂਤਰ ਮੋੜ ਦੋ ਯਾਰ, ਜੇ ਆਪਦਾ ਮੇਰੇ ਹੁਣ ਬਾਈ ਬਹੁਤ ਗਵਾਚਦੇ ਆ, ਬਹੁਤ ਨਹੀਂ ਦਿੰਦੇ, ਆਪਾਂ ਕਹਿ ਦਿੰਦੇ ਯਾਰ ਹੁਣ ਬਾਈ ਜੇ ਬੱਚੇ ਆਪਾਂ ਕਢਾਉਣੇ ਆ, 100 ਕਢਾਉਣੇ ਤਾਂ ਹੀ ਕਢਾਉਣੇ ਆ, ਵਿੱਚੋਂ ਬਾਈ ਬਹੁਤ ਗਵਾਚਦੇ ਆ।
ਗਵਾਚ ਜਾਂਦੇ ਆ ਬਾਈ, ਕੋਈ ਕਿੱਡੀ ਗੱਲ ਆ, ਕਬੂਤਰ ਗਵਾਚ ਜਾਂਦੇ ਆ ਤਾਂ ਤਾਂਹੀਓ ਹੀ ਕਢਾਉਂਦੇ ਆ ਵੱਧ। ਹਾਂ
ਚੱਲ ਹੁਣ ਕਈ ਰਾਤ ਨੂੰ ਨਹੀਂ ਬਹਿੰਦੇ, ਕਈ ਕਿਸੇ ਦੀ ਕੋਠੀ 'ਤੇ ਬਹਿੰਦੇ, ਉੱਥੋਂ ਲਾਹ ਲੈਂਦੇ ਆ। ਚੱਲ ਆਪਣੇ ਊਂ ਤਾਂ ਨਹੀਂ ਵੈਸੇ ਬਹਿੰਦੇ ਕਿਸੇ ਦੇ, ਲਾਹ ਲੈਂਦੇ ਆ ਰਾਤ ਨੂੰ ਇਹ ਲੋਕ ਜਿਹੜੇ ਉਹੋ ਜਿਹੇ ਫੜਨ ਵਾਲੇ ਆ।
ਹਾਂ, ਠੀਕ ਆ।
ਆਪਾਂ ਤਾਂ ਵੈਸੇ ਕਿਸੇ ਨੂੰ ਇੱਥੇ ਪਿੰਡ 'ਚ ਜਵਾਬ ਨਹੀਂ ਦਿੰਦੇ ਕਬੂਤਰਾਂ ਨੂੰ, ਜਿਹਦਾ ਕੋਈ ਆਉਂਦਾ ਆਪਣੇ ਭਰਾ ਹੈਗੇ ਆਪਾਂ ਦੇ ਦਿੰਦੇ ਕਬੂਤਰ।
ਹਾਂ ਹਾਂ ਬਾਈ, ਤੇ ਘਰ ਦੇ ਬਾਈ ਰੋਕਦੇ ਆ ਕਿ ਸਪੋਰਟ ਕਰਦੇ ਹੈਗੇ?
ਨਹੀਂ ਬਾਈ ਹੁਣ ਸਪੋਰਟ ਕਰਦੇ ਆ।
ਠੀਕ ਆ, ਪਹਿਲਾਂ ਪਹਿਲਾਂ ਤਾਂ ਰੋਕਦੇ ਹੋਣਗੇ।
ਤੇ ਹਾਂ ਪਹਿਲਾਂ ਤਾਂ ਹੁਣ ਦੱਸਿਆ ਵੀ 2011 ਤੋਂ ਬਾਅਦ ਸਪੋਰਟ ਕਰਨ ਲੱਗ ਗਏ, ਪਹਿਲਾਂ ਜ਼ਰੂਰ ਬਹੁਤ ਕੁੱਟ ਖਾਧੀ ਨਿੱਕੇ ਹੁੰਦਿਆਂ ਨੇ,
ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਤੇ ਹੁਣ ਤਾਂ ਸਪੋਰਟ ਕਰਦੇ ਵਧੀਆ। ਹੁਣ ਤਾਂ ਬਦਾਮ ਵੀ ਆਪ ਚੀਰਦੇ, ਕਈ ਵਾਰੀ ਨਹੀਂ ਹੁੰਦਾ ਦਾਣੇ ਪਾਣੀ ਮੇਰੀ ਵਾਈਫ ਬਾਈ ਪਾ ਦਿੰਦੀ ਆ, ਮਾਤਾ ਪਾ ਦਿੰਦੀ ਆ।
ਹਾਂ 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 ਬਾਈ।
ਹੁਣ ਸਪੋਰਟ ਕਰਦੇ ਘਰਦਿਆਂ ਦੀ ਬਾਈ।
ਠੀਕ ਆ, ਘਰਦਿਆਂ ਦੀ ਸਪੋਰਟ ਆ ਜਾਣੀ ਕਿ ਪੂਰੀ।
ਜੇ ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣਾ ਚਾਹਣਾ, ਕੋਈ ਵੀ ਚੀਜ਼ ਆ ਬਾਈ, ਕੌਡੀ ਲਾ ਲਓ, ਵਪਾਰ ਲਾ ਲਓ, ਕੋਈ ਵੀ ਯਾਰ ਜਿਹੜੇ ਆਪਾਂ ਕੋਈ ਵੀ ਆਪਾਂ ਚੀਜ਼ ਕਰਦੇ ਆ, ਜਾਂ ਕਬੂਤਰਬਾਜੀ ਲਾ ਲਓ ਜਾਂ ਕੁੱਤੇ ਭਿਉਣੇ, ਜੇ ਆਪਾਂ ਨੂੰ ਘਰੋਂ ਹੀ ਗਾਲਾਂ ਮਿਲੀ ਜਾਂਦੀਆਂ ਨਾ, ਉਹ ਬਾਈ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ।
ਹਾਂ ਹਾਂ ਬਾਈ। ਹੂੰ। ਹਾਂ, ਨਹੀਂ ਹੁੰਦਾ ਕਾਮਯਾਬ ਬਾਈ, ਸਪੋਰਟ ਚਾਹੀਦੀ ਹੈ ਨਾ।
ਯਾਰ ਘਰੇ ਜਦੋਂ ਆਉਣਾ ਘਰੋਂ ਹੀ ਗਾਲਾਂ ਮਿਲੀ ਜਾਣੀਆਂ, ਉਹ ਕਿੱਥੇ ਉਹ ਚੀਜ਼ ਬਾਈ ਵਰਕ ਹੀ ਨਹੀਂ ਕਰਦੀ।
ਹਾਂ ਪਰ
ਜੇ ਆਪਾਂ ਨੂੰ ਘਰੋਂ ਸਪੋਰਟ ਆ ਵੀ ਹਾਂ ਹਰਿਆ ਆ ਕੋਈ ਚੱਕਰ ਨਹੀਂ, ਕੱਲ੍ਹ ਨੂੰ ਜਿੱਤ ਲਾਂਗੇ, ਉਹ ਬਾਈ ਜ਼ਰੂਰ ਬੰਦਾ ਇੱਕ ਦਿਨ ਇੱਕ ਦਿਨ ਕਾਮਯਾਬ ਹੁੰਦਾ।
ਹਾਂ, ਠੀਕ ਆ ਬਾਈ, ਗੱਲ ਤੇਰੀ ਸਹੀ ਆ ਬਾਈ ਜਮਾਂ। ਤੇ ਚੱਲ ਬਾਈ, ਹੋਰ ਕਬੂਤਰ ਫਿਰ ਦਿਖਾਇਓ ਬਾਈ ਹਨਾ, ਜਿਹੜੇ ਜਿਹੜੇ ਗੱਡੀਆਂ ਜਿੱਤੇ ਆ ਜਾਂ ਜਿਵੇਂ LCDਆਂ।
ਹਾਂ ਬਾਈ ਆ ਜਾਓ ਕਬੂਤਰ ਦਿਖਾਉਣੇ ਆ ਬਾਈ। ਉਹਨਾਂ ਦਾ ਮਾਂ ਪਿਓ, ਆਪਣੀ ਗੱਡੀ ਵਾਲੀ ਕਬੂਤਰੀ ਵੀ ਬਾਈ ਮਰ ਗਈ ਸੀਗੀ।
ਠੀਕ ਆ, ਉਹ ਮਰ ਗਈ ਸੀ, ਉਹਦਾ ਮਾਂ ਪਿਓ ਹੈਗਾ ਬਾਈ?
ਹਾਂ ਆਪਣੇ ਕਬੂਤਰ ਬਾਈ ਜਿਹੜੇ ਬਾਹਲੇ ਉੱਡੇ ਆ ਉਹ ਮਰੇ ਹੀ ਆ।
ਮਾਂ ਪਿਓ ਬੈਠਾ ਉਹਦਾ?
ਹਾਂ ਬਾਈ ਮਾਂ ਪਿਓ ਭੈਣ ਭਰਾ ਕਾਫੀ ਆ ਬਾਈ ਆਪਣੇ ਕੋਲੇ ਬਲੱਡ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ, ਪਹਿਲੀ ਗੱਲ ਤਾਂ ਤੁਸੀਂ ਸਾਨੂੰ ਸਮਾਂ ਦਿੱਤਾ।
ਬਾਈ ਤੁਹਾਡਾ ਵੀ thank you. Star kabutar club 365 ਦਾ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਬਾਈ, ਜ਼ਰੂਰ ਇਹਨਾਂ ਦੇ ਚੈਨਲ 'ਤੇ ਜਾ ਕੇ ਵੀਡੀਓ ਵੇਖੋ, ਬਹੁਤ ਵਧੀਆ ਬਾਈ ਵੀਡੀਓ ਪਾਉਂਦੇ ਭਰਾ, ਤੇ ਆਪਣੇ ਕੋਲੇ ਆਏ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਆਪਾਂ ਨੂੰ ਟਾਈਮ ਦੇਣ ਲਈ ਬਾਈ।
ਸੱਜਣੋ ਮਿੱਤਰੋ, ਆਜੋ ਦਿਖਾਉਂਦੇ ਆ ਤੁਹਾਨੂੰ ਬਾਈ ਬਾਈ ਦੇ ਕਬੂਤਰ।
ਬਾਈ ਦੇ ਕਬੂਤਰ ਦੇਖਦੇ ਆ ਬਾਈ ਆਪਾਂ। ਕਿਹੜੀ ਨਸਲ ਆ ਬਾਈ ਇਹ?
ਇਹ ਬਾਈ ਆਪਣੀ ਨੀਲੀ ਜਿੱਤੀ ਸੀਗੀ ਸੈਦੋ।
ਠੀਕ ਆ ਜੀ।
ਇਹ ਦੋ ਕੱਢੇ ਸੀਗੇ ਭੈਣ ਭਰਾ, ਇਹ ਭਰਾ ਆਪਾਂ ਰੱਖ ਲਏ ਬਾਈ, ਚਿੱਟੀਆਂ ਦਾ ਲਾਲ ਚੀਨਾ ਇਹ।
ਇਹ ਨੀਲੀ ਦਾ ਭਰਾ ਹੈਗਾ?
ਇਹ ਨੀਲੀ ਦਾ ਭਰਾ ਤੇ ਗੱਡੀ ਵਾਲੀ ਦਾ ਪਿਓ ਆ ਬਾਈ।
ਠੀਕ ਹੈ, ਜਿਹੜੀ ਗੱਡੀ
ਜਿਹੜੀ ਆਪਣੀ ਗੱਡੀ ਜਿੱਤੀ ਆ ਉਹਦੀ ਮਾਂ ਏ।
ਆਹ ਡੱਬੀ ਮਾਂ ਉਹਦੀ।
ਹਾਂ, ਇਹਨਾਂ ਦੇ ਬੱਚੇ ਬਹੁਤ ਘੱਟ ਬਾਜ਼ੀਆਂ ਛੱਡਦੇ, ਰੱਖਦੇ ਹੀ ਆਪਾਂ।
ਕਿਹੜੇ ਕਬੂਤਰਾਂ ਚੋਂ ਇਹ ਬਾਈ?
ਇਹ ਬਾਈ ਇਹਦਾ ਬਾਈ ਕੇ ਘਰੋਂ ਆਈ ਸੀਗੀ।
ਠੀਕ ਆ।
ਇਹ ਦਿੱਲੀਓਂ ਆਈ ਸੀਗੀ।
ਠੀਕ ਆ ਬਾਈ।
ਇਹ ਕਾਕੇ ਵਾਲਿਆਂ ਚੋਂ ਆ, ਇਹ ਆਪਣਾ ਪੁਰਾਣਾ ਹੀ ਆ।
ਠੀਕ ਆ।
ਇਹਦਾ ਪੱਠਾ ਬਾਈ ਆਹ।
ਆਹ ਛੱਡ ਦਿਓ ਜੀ ਜੱਗ ਵੀ।
ਇਹ ਡੱਬੀ ਦਾ ਪੱਠਾ ਬਾਈ?
ਇਹਦਾ ਹੀ ਆ ਬਾਈ, ਇੱਕ ਪਾਸੇ ਰੱਤਾ।
ਹਾਂ।
ਇੱਕ ਪਾਸੇ ਡੱਬਾ ਬਾਈ। ਇਹ ਆਪਾਂ ਅਣਗਿੱਝ ਰੱਖਿਆ ਵਾ।
ਇਹ ਬੱਚਾ।
ਹਾਂ, ਬਹੁਤ ਬਾਈ ਇਹ ਜਿਹੜੇ ਡੱਬੇ ਕੱਢ ਲੈਂਦੇ ਆਪਾਂ ਅਣਗਿੱਝ ਹੀ ਰੱਖਦੇ ਆ, ਛੱਡਦੇ ਨਹੀਂ ਆਪਾਂ।
ਠੀਕ ਆ ਬਾਈ।
ਇਹ
ਤੇ ਹੋਰ ਆਹ ਸ਼ਾਹ ਅੱਖਾਂ?
ਇਹ ਬਾਈ, ਇਹ ਬਾਈ ਕੇ ਘਰੋਂ ਆਇਆ ਸੀਗਾ।
ਠੀਕ ਆ। ਕਿਹੜੀ ਨਸਲ ਆ ਬਾਈ ਇਹ?
ਇਹ ਬਾਈ ਟਹਿਲੇ ਵਾਲਿਆਂ ਚੋਂ ਆ।
ਟਹਿਲਾ ਕਿੰਗਰਿਆਂ।
ਹਾਂ, ਇਹ ਬਾਈ ਕੇ ਪੁਰਾਣੇ ਕਬੂਤਰ ਬਾਈ ਕਿਆਂ ਕੋਲੇ ਆ।
ਠੀਕ ਆ ਜੀ।
ਹਾਂਜੀ, ਇਹ ਟਹਿਲੇ ਵਾਲਿਆਂ ਚੋਂ ਬਾਈ। ਇਹ ਜਿਹੜੀ ਆਪਣੀ LCD ਜਿੱਤੀ ਆ, ਦੋ ਬਾਜ਼ੀਆਂ ਜਿੱਤੀ ਆ, ਉਹਦਾ ਪਿਓ ਆ ਬਾਈ।
ਇਹਨਾਂ ਦੀ ਕੀ ਪਛਾਣ ਆ ਬਾਈ, ਕਿਵੇਂ ਕਬੂਤਰਾਂ?
ਇਹ ਬਾਈ ਧੌਣ ਵਿੱਚ ਰੱਖਦੇ ਆ।
ਠੀਕ ਆ ਬਾਈ।
ਇਹ ਬਾਹਲੀ ਨਾ ਧੌਣ ਵਿੱਚ ਹੀ ਰੱਖਦੇ ਆ।
ਅੱਛਾ।
ਆਹ ਦੇਖੋ ਤੁਸੀਂ।
ਐਂ ਜੇ ਕਰਕੇ।
ਇਹ ਇਹਦਾ ਪੁੱਤ ਆ ਬਾਈ ਇਹ ਵੀ।
ਠੀਕ, ਇਹ ਸ਼ਾਹ ਅੱਖੇ ਦਾ ਪੁੱਤ ਆ ਇਹਦਾ?
ਹਾਂ, ਇਹਦਾ ਪੁੱਤ ਆ। ਇਹ ਬਾਈ ਨੱਥੋਕੇ ਉੱਠ ਗਈ ਪੂਰੀ ਗਰਮੀ 'ਚ।
ਠੀਕ ਆ ਜੀ।
ਤੇ ਰਾਤ ਨੂੰ ਬੈਠਾ ਨਹੀਂ, ਦੂਜੇ ਦਿਨ ਸੰਦੀਪ ਕੇ ਆਪਣੇ ਭਰਾ ਮੁੰਡੇ ਨੱਥੋਕੇ ਵਾਲੇ ਪਿੰਡੋਂ ਚਲਾ ਗਿਆ ਸੀ ਸ਼ਾਮ ਨੂੰ ਬਾਈ।
ਇੱਥੋਂ ਪਿੰਡੋਂ ਚਲਾ ਗਿਆ ਸੀ? ਠੀਕ ਆ।
ਤੇ ਉੱਥੇ ਜਾ ਕੇ ਦੂਜੇ ਦਿਨ 11 ਵਜੇ ਬਾਈ ਢਾਂਗੀ ਤੇ ਬਹਾਇਆ ਏ।
ਇਹ ਕਬੂਤਰ।
ਹਾਂ, ਇਹਦੀ ਹੁਣ ਧੀ ਜਿੱਤੀ ਐਤਕੀਂ ਆਲਮ ਵਾਲੇ।
ਠੀਕ ਆ।
ਐਂਟਰੀ ਵਾਲੀ ਬਾਜੀ। ਹਾਂ, ਇਹਦੀ ਬਾਈ।
ਠੀਕ ਆ।
ਉਹ ਵੀ ਹੱਥ ਨੇ ਬਾਜੀ ਜਿੱਤ ਕੇ ਉੱਠ ਗਈ ਸੀਗੀ।
ਠੀਕ ਆ।
ਇਹ ਤੇ ਛੱਡ ਦੇ ਬਈ ਦੋਵੇਂ।
ਇਹ ਕਿਹੜੀ ਨਸਲ ਆ ਬਾਈ?
ਇਹ ਵੀ ਬਾਈ ਇਹਦੀ ਧੀ ਆ ਸ਼ਾਹ ਅੱਖੇ ਦੀ।
ਇਸੇ ਟਹਿਲੇ ਵਾਲੇ ਦੀ?
ਹਾਂ, ਇਹ ਪਹਿਲੀ ਬਾਜੀ LCD ਜਿੱਤੀ ਆ ਬਾਈ।
ਠੀਕ ਆ ਬਾਈ।
ਮੋਠਾਂ ਵਾਲੀਓਂ ਕੱਲੀ ਰਹਿ ਗਈ ਸੀਗੀ।
ਠੀਕ ਆ ਜੀ।
ਤੇ ਦੂਜੀ ਬਾਜੀ ਬਾਈ ਇਹ ਜਿੱਤੀ ਆ ਤਾਰੇ ਵਾਲੇ ਜਦੋਂ ਗਾਂ ਵਾਲੀ ਬਾਜੀ ਹੋਈ।
ਐਤਕੀ ਕਿ ਪਿਛਲੇ ਸਾਲ।
ਨਹੀਂ, ਪਿਛਲੇ ਸਾਲ। ਪਿਛਲੇ ਸਾਲ ਜਿੱਤੀ ਐ ਹੁਣ ਹਾਂ, 2022।
22 ਚ? 2022 ਚ ਜਿੱਤੀ ਆ। ਠੀਕ ਆ ਬਾਈ।
ਤੇ ਇੱਕ ਬਾਜੀ ਛੁੱਟੀ ਸੀਗੀ ਬਾਈ ਹਰੀਏ ਵਾਲੀ।
ਇਹ ਕਬੂਤਰ?
ਹਾਂ, ਉਦੋਂ ਵੀ ਆਪਣੇ ਠੱਲ ਤੇ ਠੱਲ ਨੰਬਰ ਆ, ਉਦੋਂ ਮਿਲ ਗਈ। ਉਦੋਂ ਬਾਅਦ ਇਹ ਦੋ ਬਾਜ਼ੀਆਂ ਜਿੱਤੀ ਆ।
ਠੀਕ ਆ।
ਉਹ ਤਿੰਨ ਬਾਜ਼ੀਆਂ ਛੁੱਟੀ ਵੀ ਆ। ਐਰਕੀ ਕੱਢੀ ਤਾਂ ਸੀਗੀ, ਐਰਕੀ ਬੰਦ ਕਰਤੀ। ਹਾਂ ਬਈ, ਇਹ ਪੀਲੀਆਂ ਦੇ ਕੱਢਦੇ ਆਪਣੇ ਕੋਲੇ ਟਹਿਲੇ ਵਾਲੇ, ਵਿੱਚ ਕਾਕੇ ਵਾਲਾ ਬਲੱਡ ਆ ਇਹਨਾਂ ਦੇ।
ਟੀਰ ਆ ਹਨਾ?
ਹਾਂ।
ਠੀਕ ਆ ਬਾਈ। ਇਹ ਕਿਹੜਾ ਕਬੂਤਰ ਆ ਬਾਈ?
ਇਹ ਬਾਈ ਜਿਹੜਾ ਚਹਿਲੀ ਉੱਡਿਆ ਆਪਣਾ, ਚਹਿਲੀ ਕੱਲਾ ਰਹਿ ਗਿਆ ਸੀਗਾ।
ਕੱਲਾ ਰਹਿ ਗਿਆ ਸੀ ਕਬੂਤਰ।
ਹਾਂ, 6:45 ਤੱਕ ਇਹ ਕਬੂਤਰ ਬਾਈ ਉੱਡਿਆ ਸੀਗਾ। ਇਹਦਾ ਕਾਲਾ ਪੱਲਾ ਸੀ ਇੱਕ ਪਾਸਿਓਂ, ਜਿਹੜੇ ਭਰਾਵਾਂ ਨੇ ਵੇਖਿਆ ਹੋਊਗਾ ਉਹਨਾਂ ਨੂੰ ਤਾਂ ਪਤਾ ਏ।
ਠੀਕ ਆ। ਇਹ ਤਾਂ ਥੋੜਾ ਟਾਈਮ ਹੋਇਆ ਹੋਊ ਬਾਈ, ਐਤਕੀ ਸੀ ਬਾਜੀ ਇਹ?
ਐਤਕੀ, ਐਤਕੀ, ਐਤਕੀ ਬਾਈ।
ਚਹਿਲੀ ਐਤਕੀ ਬਾਜੀ ਜਿੱਤਿਆ ਇਹ।
ਹਾਂ, ਐਤਕੀ ਸੀਗੀ। ਤੇ ਉਦੋਂ ਆਪਾਂ
ਇਹ ਫਿਰ ਬਾਈ ਤੁਸੀਂ ਜਿਹੜੇ ਆ ਕਬੂਤਰ ਜਿੱਤੇ ਵੇ ਆ, ਇਹ ਜਿੱਤਿਆ ਵਾ, ਤੇ ਇਹ ਗਾਂਹ ਨੂੰ ਬਾਜੀ ਛੱਡੋਗੇ ਕਿ?
ਹਾਂਜੀ। ਨਹੀਂ ਨਹੀਂ ਬਾਈ, ਹੁਣ ਇਹ ਵਿੱਚੋਂ ਛੱਡ ਵੀ ਲੈਂਦੇ ਆ ਕਈ ਕਬੂਤਰ, ਪਰ ਵਿੱਚੋਂ ਨਹੀਂ ਬਾਈ ਕਈ ਜਿਹੜੇ ਹੁਣ ਆਪਾਂ ਨੂੰ ਪਤਾ ਜਿਨ੍ਹਾਂ ਦਾ ਬਲੱਡ ਬਾਹਲਾ ਜ਼ਿਆਦਾ ਚੰਗਾ।
ਠੀਕ ਆ। ਵੀ ਗਾਂਹ ਜਿਨ੍ਹਾਂ ਦਾ ਬਲੱਡ, ਹਾਂ ਹਾਂ ਹਾਂ,
ਹਾਂ, ਹੁਣ ਇਹਦੇ ਬੱਚੇ ਬਾਈ ਬਹੁਤ ਚੰਗੇ ਉੱਡੇ, ਚਾਰ ਬੱਚੇ ਕੱਢੇ ਹੁਣ ਤੱਕ ਇਹਨੇ।
ਬਸ ਫਿਰ ਉਹ ਤੁਸੀਂ ਰੱਖ ਲੈਂਦੇ ਹੋ ਜਾਣੀ ਕਿ।
ਹਾਂ, ਉਹ ਰੱਖ ਲੈਂਦੇ ਆ, ਵਿੱਚੋਂ ਛੱਡ ਵੀ ਲੈਂਦੇ ਆ।
ਠੀਕ ਆ ਬਾਈ।
ਇੱਕ ਆਪਣੀ ਦਿਖਾਉਣਾ ਮੈਂ ਤੁਹਾਨੂੰ, ਦੋ ਬਾਜ਼ੀਆਂ ਜਿੱਤੀ ਆ ਪਿਛਲੇ ਸਾਲ ਹੀ।
ਠੀਕ ਆ ਬਾਈ। ਠੀਕ ਆ ਜੀ।
ਹਾਂ, ਉਹ ਦਿਖਾਉਣਾ ਮੈਂ ਤੁਹਾਨੂੰ ਕਬੂਤਰ ਵੀ ਆਪਣੀ ਗੱਡੀ ਵਾਲੀ।
ਆਹ ਕਬੂਤਰ ਇਹ ਕਿਹੜਾ ਬਈ ਡੱਬਾ ਕਿਹਦੇ ਆ ਚ?
ਇਹ ਗੱਡੀ ਵਾਲੀ ਦੀ ਭੈਣ ਹੀ ਆ ਬਾਈ।
ਠੀਕ ਆ। ਇਹ ਡੱਬੀ
ਹਾਂ, ਇਹ ਡੱਬੀ, ਇਹ ਤੈਨੂੰ ਕਹਾਂ ਡੱਬੇ ਆਪਾਂ ਬਾਈ ਬਹੁਤ ਘੱਟ ਬਾਜ਼ੀਆਂ ਛੱਡਦੇ ਆ, ਇਹ ਰੱਖਦੇ ਆ।
ਇਹ ਰੱਖ ਲੈਂਦੇ ਹੋ ਤੁਸੀਂ। ਠੀਕ ਆ ਬਾਈ।
ਆਹ ਬਾਈ ਟੈਲੇ ਵਾਲੇ, ਇਹ ਆਪਣੇ ਕੋਲੇ ਆਹ ਚੀਜ਼ ਕੱਢਦੇ ਆ, ਇੱਥੋਂ ਕਾਲੀਆਂ ਪੂਛਾਂ ਤੇ ਕਾਲੀਆਂ ਜਵਾੜੀਆਂ।
ਠੀਕ ਆ। ਟਹਿਲੇ ਵਾਲੇ ਕਬੂਤਰ।
ਹੁਣ ਜਿੰਨਾ ਭਰਾਵਾਂ ਕੋਲੇ ਉਹਨਾਂ ਨੂੰ ਤਾਂ ਪਤਾ ਏ, ਬਰੜੇ ਸ਼ਾਹ ਆਖੇ।
ਹਾਂ, ਆਹ ਕਾਲੀ ਜਵਾੜੀ ਦਾ ਬਾਈ ਇਹ ਸ਼ਾਹ ਬਰੜਾ ਹੈ ਨਾ, ਖੱਟੀ ਕਾਲੀ ਦਾ ਅੱਖ ਦਾ ਬਾਈ।
ਹਾਂ ਹਾਂ, ਖੱਟੀ ਕਾਲੀ ਅੱਖ ਆ ਬਾਈ।
ਠੀਕ ਹੈ ਜੀ। ਇਹ ਸ਼ਾਹ ਅੱਖੇ ਵੀ ਹੁੰਦੇ ਆ ਨਾ ਟਹਿਲੇ ਵਾਲੇ ਤਾਂ।
ਹਾਂ, ਸ਼ਾਹ ਅੱਖੇ ਆਪਣੇ ਕੋਲੇ ਬਰੜੇ ਆ।
ਠੀਕ ਆ ਬਾਈ।
ਆਹ ਬਾਈ ਕਬੂਤਰੀ ਦੀ ਗੱਲ ਕਰਦਾ ਸੀ, ਇਹ ਆਪਣੀ ਜਿੱਤੀ ਆ ਸਾਹੋ ਐਤਕੀ, ਸਾਹੋ ਕੇ ਬਹੁਤ ਚੰਗੀ ਉੱਡੀ ਬਾਈ
ਸਾਹੋ ਕੇ। ਠੀਕ ਆ। ਇਹ ਜਿੱਤੀ ਹੈ ਸ਼ਾਹ ਅੱਖੀ।
ਇਹ। ਹਾਂ, ਐਤਕੀ ਸਾਹੋ ਜਿੱਤੀ ਆ ਬਾਈ। ਇਹ ਕੱਕ ਉੱਥੇ ਕਬੂਤਰ ਤਾਂ ਬਾਈ 10 ਕੀ ਸੀਗੇ ਜਿਹੜੇ ਸਾਹੋ ਸੀਗੇ ਬੰਦੇ, ਉਹਨਾਂ ਨੂੰ ਤਾਂ ਪਤਾ।
ਕਿੰਨੇ ਰਹਿ ਗਏ ਸੀ ਕਬੂਤਰ ਉੱਥੇ ਬਾਈ? ਹਾਂ,
ਉਦੋਂ ਬਾਅਦ ਜਿਹੜੇ ਕਬੂਤਰ ਭੱਜ ਗਏ ਉਹਨਾਂ ਨੂੰ ਵੀ ਪੈਸੇ ਬਾਈ ਉਹਨਾਂ ਨੇ ਦੇਤੇ।
ਸਹੀ 10 ਸ਼ਾਮਲ ਹੁੰਦੇ ਸੀ 7 ਵਜੇ।
ਸਹੀ ਬਾਈ 10 ਹੀ ਸੀਗੇ ਜਿਹੜੇ ਉੱਥੇ ਕਬੂਤਰ ਫਿਰਦੇ ਸੀਗੇ।
ਠੀਕ ਆ ਬਾਈ। ਇਹ ਕਿਹੜੀ ਨਸਲ ਆ ਬਾਈ?
ਆ ਬਾਈ ਆਪਣੀ, ਇਹ ਵੀ ਟਹਿਲੇ ਵਾਲਿਆਂ ਚੋਂ ਆ ਜਾਂਦੀ ਆ। ਇਹ ਕਬੂਤਰੀ ਆਪਣੀ ਦੋ ਬਾਜ਼ੀਆਂ ਜਿੱਤੀ ਬਾਈ ਕੱਲੀ ਕੱਲੀ।
ਠੀਕ ਆ ਬਾਈ। ਇਹ ਕਬੂਤਰੀ।
ਹਾਂ, ਇਹ ਪਹਿਲੀ ਜਿੱਤੀ ਆ ਕਾਲੀਏ ਵਾਲੇ।
ਠੀਕ ਆ ਬਾਈ।
ਹਾਂਜੀ, ਤੇ ਦੂਜੀ ਬਾਜੀ ਜਿੱਤੀ ਆ ਬਾਈ ਧੂਰਕੋਟ, ਉੱਥੇ ਵੀ ਕੱਲੀ ਰਹਿ ਗਈ ਸੀ।
ਧੂਰਕੋਟ ਰਣਸੀਂਹ ਹੋਰ?
ਨਹੀਂ ਨਹੀਂ, ਧੂਰਕੋਟ ਬਾਈ ਇੱਧਰ ਜਿਹੜਾ ਮਾਲੇ ਕੋਲੇ ਆ,
ਭਲੂਰ ਦੇ ਨਾਲ।
ਠੀਕ ਆ, ਭਲੂਰ ਕੋਲੇ ਉੱਥੇ ਜਿੱਤੀ ਆ।
ਮਾਲੇ ਦੇ ਨਾਲ। ਹਾਂ ਹਾਂ, ਉੱਥੇ ਜਿੱਤੀ ਆ ਬਾਈ।
ਦੋ ਬਾਜ਼ੀਆਂ ਜਿੱਤ ਗਈ ਐਤਕੀ ਇਹ।
ਹਾਂ, ਆਹ ਆਪਣਾ ਆਹ ਵੀ ਦੋ ਬਾਜ਼ੀਆਂ ਜਿੱਤਿਆ ਬਾਈ ਐਤਕੀ।
ਠੀਕ ਆ।
ਲਾਲ ਬਗਲ ਸੀ ਤੇ ਕਾਲਾ ਇਹਦੇ ਡੰਡਾ ਸੀਗਾ ਰੱਤਾ।
ਰੱਤਾ।
ਇਹ ਪਹਿਲੀ ਬਾਜੀ ਜਿੱਤਿਆ ਬਾਈ ਚੱਕਰ।
ਠੀਕ ਆ ਬਾਈ। ਇਹ ਵੀ ਨੀਲੀਆਂ ਚੋਂ ਆ ਜਿਹੜੀਆਂ ਨੀਲੀਆਂ, ਜਿਹੜੀ ਨੀਲੀ ਉੱਡੀ ਸੀ ਇਹ ਟਹਿਲੇ ਵਾਲਿਆਂ ਚੋਂ ਕਬੂਤਰ।
ਇਹ ਨਹੀਂ, ਇਹ ਬਾਈ ਆਪਣੇ ਟਹਿਲੇ ਵਾਲਿਆਂ ਚੋਂ ਆ ਜਾਂਦੇ ਆ। ਹਾਂ, ਇਹ ਪਹਿਲੀ ਬਾਜੀ ਚੱਕਰ ਜਿੱਤਿਆ, ਦੂਜੀ ਬਾਈ 8-10 ਦਿਨਾਂ ਬਾਅਦ ਹੀ ਫੇਰ ਆਪਾਂ ਚੁੱਪ ਕੀਤੀ।
ਠੀਕ ਆ। ਠੀਕ ਆ।
ਛੋਟਾ ਜਿਹਾ ਪਿੰਡ ਆ, ਤੁਸੀਂ ਵੇਖਿਆ ਹੀ ਹੋਊਗਾ।
ਚੁੱਪ ਕੀਤੀ। ਹਾਂ, ਉੱਥੇ।
ਹਾਂ, ਰਾਤ ਨੂੰ 10 ਵਜੇ ਬੈਠਾ ਬਾਈ ਉੱਦੇ। ਹਾਂ,
ਠੀਕ ਆ ਬਾਈ, ਬਹੁਤ ਤਗੜਾ ਉੱਡਿਆ ਵਾ ਕਬੂਤਰ।
ਬਹੁਤ ਚੰਗਾ ਰਿਜ਼ਲਟ ਬਾਈ ਇਹਦਾ ਵੀ।
ਹੁਣ ਬੱਚਿਆਂ ਨੂੰ ਰੱਖ ਲਿਆ ਇਹ?
ਇਹ ਬੱਚਿਆਂ ਨੂੰ ਰੱਖ ਲਏ, ਬੱਚੇ ਬਹੁਤ ਚੰਗੇ ਬਾਈ, ਰੱਤੀ ਕੱਢੇ ਨੇ ਚਾਰ, ਬਹੁਤ ਚੰਗੇ ਉੱਡਦੇ ਆ।
ਹਾਂ, ਠੀਕ ਆ।
ਇਹ ਨਹੀਂ ਬਾਈ ਛੱਡਦੇ ਵੈਸੇ, ਕਈ ਆਪਾਂ ਛੱਡ ਵੀ ਦਿੰਦੇ ਆ ਪਰ ਨਹੀਂ ਛੱਡਦੇ ਇਹ ਆਪਾਂ।
ਠੀਕ ਆ, ਛੱਡਦੇ ਨਹੀਂ ਇਹ।
ਬਹੁਤ ਚੰਗਾ ਰਿਜ਼ਲਟ ਆ ਬਾਈ ਇਹਦੇ, ਬੱਚੇ ਜਮਾਂ ਹੀ ਆਪਦੇ ਤੇ ਲੈ ਕੇ ਗਿਆ ਬਾਈ।
ਠੀਕ ਆ ਬਾਈ।
ਬਾਈ ਇਹਦਾ
ਇਹ ਬਾਈ ਐਤਕੀ ਬੱਚੇ ਗਜਾਏ ਆ ਜਿਹੜੇ ਉਹ ਆ?
ਹੈਂ, ਇਹ ਐਤਕੀ ਵਾਲੇ ਆ ਸਾਰੇ ਹੁਣ ਜਿਹੜੇ
ਆਹ ਬੱਚੇ ਸਾਰੇ ਐ। ਠੀਕ ਆ। ਇਹਨਾਂ ਚੋਂ ਕੁਛ ਗਿੱਝ ਗਏ, ਕੁਛ ਗਿੱਝਣ ਵਾਲੇ ਆ।
ਹਾਂ, ਇਹ ਅੰਦਰ ਹੀ ਆਇਆ।
ਠੀਕ ਆ ਬਾਈ, ਆਹ ਬੱਚੇ ਆ ਬਾਈ ਦੇ।
ਸਾਰੇ ਰੰਗ ਹੀ ਆ ਬਾਈ, ਹਨਾ? ਇੱਧਰ ਖੁੱਡਿਆਂ 'ਚ ਵੀ ਆ ਬਾਈ?
ਨਹੀਂ ਨਹੀਂ, ਬਾਹਰ ਹੀ ਆ ਬਾਈ ਸਾਰੇ।
ਠੀਕ ਹੈ, ਸਾਰੇ ਛੱਡੇ ਵੀ ਆ। ਇਹ ਬਾਈ ਐਤਕੀ ਬਾਈ ਲਾਈ ਜਾਂਦਾ ਬੱਚੇ, ਕੁਛ ਲੱਗ ਗਏ, ਕੁਛ ਲਾਈ ਜਾਂਦਾ। ਵਧੀਆ ਜਾਨਵਰ ਬਾਈ ਕੋਲ। ਇਹ ਬਾਈ ਕਬੂਤਰ ਵੱਡੇ ਆ ਫਿਰ ਆਪਣੇ?
ਇਹ ਬਾਈ ਵੱਡੇ ਆ ਸਾਰੇ।
ਠੀਕ ਆ।
ਦੂਜੇ ਖੁੱਡਿਆਂ 'ਚ ਵੀ ਵੱਡੇ ਹੀ ਆ।
ਠੀਕ ਆ ਬਾਈ। ਬਈ ਆ ਵੱਡੇ ਕਬੂਤਰ ਆ ਬਾਈ ਦੇ। ਆ ਗੋਲੀ ਜਿਵੇਂ, ਆ ਗੋਲੀ ਵੱਡੀ ਆ ਬਾਈ ਕਿ ਬਾਈ ਛੱਡੀ?
ਨਹੀਂ ਨਹੀਂ, ਇਹ ਬਾਈ ਪੱਠਾ ਹੀ ਆ, ਮੁਰਗੀ ਨਾ ਆਪਣੇ ਖਾ ਗਈ ਸੀਗੀ ਇਹਦੇ ਖੰਭ।
ਖੰਭ ਜੀ। ਠੀਕ ਆ।
ਆਹ ਬਟੇਰੇ ਆ ਬਾਈ ਇੱਧਰ ਮਾਰਨੀ ਦਾ।
ਠੀਕ ਹੈ। ਆ ਬਾਈ ਵੱਡੇ ਜੋੜੇ ਆ ਬਾਈ ਦੇ, ਹਨਾ?
ਨਾਲ ਆ।
ਠੀਕ ਹੈ। ਇਹ ਮੰਡੀਰੀ ਜਿੱਤਿਆ ਬਾਈ
ਇਹ ਬਾਈ ਮੰਡੀਰੀ, ਹਾਂ। ਪਹਿਲੀ ਬਾਜੀ ਉੱਥੇ ਉੱਠ ਗਿਆ ਸੀਗਾ ਬਾਈ ਰਾਤ ਨੂੰ।
ਠੀਕ ਆ।
ਤੇ ਉੱਥੇ ਦੁਸਰ ਪੈ ਗਈ ਸੀਗੀ, ਉਦੋਂ ਬਾਅਦ ਦੂਜੀ ਬਾਜੀ ਫੇਰ ਮੰਡੀਰੀ ਜਿੱਤਿਆ ਬਾਈ। ਬਹੁਤ ਭੈੜਾ ਉੱਡਦਾ ਸੀ ਘਰੇ, ਬਾਹਲਾ ਭੈੜਾ ਬਾਈ।
ਰੱਤਾ ਹੈ। ਗੋਲੇ ਸ਼ਾਹ ਅੱਖੇ ਵੀ ਆ ਬਾਈ ਤੇਰੇ ਕੋਲ, ਹੈ ਨਾ?
ਹਾਂ ਬਾਈ, ਗੋਲਿਆਂ ਦਾ ਤਾਂ ਆਪਾਂ ਨੂੰ ਬਾਹਲਾ ਸ਼ੌਂਕ ਆ।
ਇੱਕ ਆਹ ਖੁੱਡਾ ਬਾਈ ਦਾ, ਇਹ ਚ ਵੀ ਵੱਡੇ ਜੋੜੇ ਆ, ਹਨਾ ਬਾਈ?
ਇਹ ਚ ਵੀ ਵੱਡੇ ਜੋੜੇ ਬਾਈ।
ਠੀਕ ਆ। ਬਾਈ ਇੱਕ ਵਾਇਰਸ ਜਿਹਾ ਜਿਹੜਾ ਚੱਲਿਆ ਵਾ ਆਹ ਧੌਣ ਵਾਲਾ, ਘੁਮਾਉਣ ਲੱਗ ਜਾਂਦੇ ਆ ਕਬੂਤਰ ਜਿਵੇਂ, ਇਹਦਾ ਕੋਈ ਇਲਾਜ?
ਧੌਣ ਵਾਲਾ ਆਪਾਂ ਬਾਈ ਕਬੂਤਰ ਸਿੱਧੇ ਕਰਤੇ।
ਜਮਾਂ ਸਿੱਧੇ ਹੋ ਜਾਂਦੇ ਆ ਧੌਣ?
ਜਮਾਂ ਬਾਈ ਸਿੱਧੇ, ਉਹ ਭਰਾਵਾਂ ਨੂੰ ਦੱਸ ਦਾਂਗੇ। ਆਪਾਂ ਨੂੰ ਵੀ ਕਿਸੇ ਭਰਾ ਨੇ ਦੱਸਿਆ ਸੀਗਾ ਕੋਈ, ਆਪਾਂ ਐ ਤਾਂ ਹੈ ਨਹੀਂ, ਕੋਈ ਵੀ ਬੰਦਾ ਅੰਦਰੋਂ ਤਾਂ ਸਿੱਖ ਕੇ ਆਉਂਦਾ ਨਹੀਂ।
ਬਾਈ ਆਹ ਦੇਖ ਲਿਓ, ਆਪਾਂ ਦਿਖਾਵਾਂਗੇ ਤੁਹਾਨੂੰ ਤੇ ਇਹ ਵਰਤ ਸਕਦੇ ਹੋ ਤੁਸੀਂ ਬਾਈ, ਧੌਣ ਜਮਾਂ ਸਿੱਧੀ ਕਰ ਜਾਂਦੇ ਆ ਬਾਈ
ਬਾਈ ਜੀ ਕਹਿੰਦਾ। ਬਿਮਾਰੀ ਵੀ ਖੜ ਜੂਗੀ।
ਜਮਾਂ ਰੁਕ ਜਾਂਦੀ ਆ।
ਐ ਨਹੀਂ ਵੀ ਬਿਮਾਰੀ ਅੱਜ ਪਈ ਆ, ਦੂਜੇ ਦਿਨ ਨੂੰ ਬਿਮਾਰੀ ਨਾ ਹੋਊ।
ਬਾਈ ਕਿਸੇ ਦਾ ਫਾਇਦਾ ਹੋ ਜੂ, ਹਨਾ? ਤੇ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਉਹ।